ਦੇਖ ਸਕਦੇ ਹੋ, ਆਪਣਾ ਰੇਟ ਵੀ ਲੱਗਿਆ ਹੈ 3000 ਰੁਪਏ।
ਠੀਕ ਹੈ ਸਰ।
ਅੱਜ ਆਪਾਂ ਇੱਕ ਸਪੈਸ਼ਲ ਡਿਸਕਾਊਂਟ ਦਵਾਂਗੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਏਗਾ, ਉਹਨੂੰ ਆਪਾਂ ਇਹ 2500 ਦਾ ਦਵਾਂਗੇ।
2500 ਰੁਪਏ ਦਾ ਹੋਇਆ ਬਾਈ, ਹੈ ਨਾ?
ਪਿਓਰ 24 ਕੈਰਟ ਗੋਲਡ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਕੈਮਰੇ 'ਚ, ਤੁਰਕੀ ਦੀ ਕਲੈਕਸ਼ਨ ਹੈ।
ਅੱਛਾ ਜੀ।
24 ਕੈਰਟ ਗੋਲਡ ਐਡੀਸ਼ਨ ਹੈ।
ਠੀਕ ਹੈ।
ਕੋਈ ਵੀ ਤੁਸੀਂ ਚੈੱਕ ਕਰਾ ਸਕਦੇ ਹੋ।
ਠੀਕ ਹੈ ਜੀ।
ਜੇ ਨਹੀਂ ਸੋਨਾ ਨਿਕਲਦਾ ਤਾਂ ਆਪਾਂ ਬੈਠੇ ਹਾਂ।
ਠੀਕ ਹੈ ਜੀ।
ਹਾਂ, ਲੈਂਪ ਦੇਖ ਸਕਦੇ ਹੋ, ਇੰਪੋਰਟਡ ਲੈਂਪ ਨੇਗੇ।
ਠੀਕ ਹੈ।
ਇਹ ਜੇ ਮਾਰਕੀਟ 'ਚ ਤੁਸੀਂ ਬਾਏ ਕਰੋਗੇ, ਘੱਟੋ ਘੱਟ 4000 ਦਾ ਹੈ। ਆਪਣੇ ਕੋਲ ਸਿਰਫ 2000 ਦਾ ਮਿਲੇਗਾ।
ਬਹੁਤ ਸੋਹਣੇ ਲੱਗਦੇ ਆ।
ਰੱਖਦੇ ਨੇ, ਉਹ ਬਾਸਕਟ ਦੇ ਵਿੱਚ ਰੱਖਦੇ ਨੇ।
ਬਾਸਕਟ ਦੇ ਵਿੱਚ।
ਕਿਉਂਕਿ ਹਵਾ ਲੱਗੀ ਜਾਂਦੀ ਹੈ, ਸਬਜ਼ੀ ਤੁਹਾਡੀ ਖਰਾਬ ਨਹੀਂ ਹੁੰਦੀ।
ਠੀਕ ਹੈ ਜੀ।
ਇਹ ਆਪਣੇ ਕੋਲੋਂ ਅਲੱਗ-ਅਲੱਗ ਡਿੱਗ ਕੇ ਟੁੱਟੇ ਤਾਂ ਕਿਵੇਂ ਮਰਜ਼ੀ ਕਰੇ।
ਨਾ ਇਹ ਡਿੱਗ ਕੇ ਟੁੱਟੇ, ਹਨਾ, ਇਹ ਵੀ
ਜਿਹੜਾ ਯੰਗ ਮਟੀਰੀਅਲ ਹੈ, ਘਰੋਂ ਥੋੜਾ ਜਿਹਾ ਲੁੱਕ ਕੇ ਡਰਿੰਕ ਕਰਦਾ।
ਓਕੇ ਜੀ।
ਉਹਨਾਂ ਦੇ ਵਾਸਤੇ ਸਪੈਸ਼ਲ ਚੀਜ਼ ਹੈ।
ਆਹ ਸੀ ਜੀ।
ਬਾਰ ਸੈੱਟ ਹੈ।
ਗੱਡੀ ਗੁੱਡੀ 'ਚ ਰੱਖਣ
ਇਹਦੇ ਵਿੱਚ ਨਾਪਾ 30 ml, 60 ml, ਠੀਕ ਹੈ ਜੀ।
ਇਹ ਡਿਨਰ ਸੈੱਟ ਵਗੈਰਾ ਆਪਣੇ ਕੋਲੇ ਕੀ ਰੇਂਜ 'ਚ ਨੇ ਜੀ?
ਡਿਨਰ ਸੈੱਟ ਤਕਰੀਬਨ 60% ਡਿਸਕਾਊਂਟ ਤੇ ਹੁੰਦੇ ਨੇ, 850 ਤੋਂ ਸ਼ੁਰੂ ਹੋ ਜਾਂਦਾ ਹੈ ਮੈਲਾਮਾਈਨ 'ਚ।
ਠੀਕ ਹੈ ਜੀ।
ਤੇ 2500 ਤੱਕ ਜਾਣੀ ਕਿ ਆਪਣੇ ਕੋਲ ਡਿਨਰ ਸੈੱਟ ਨੇ। ਤਾਂ 3 ਇਨ 1 ਹੈਗਾ। ਇਹ ਤੁਸੀਂ ਜਾਣੀ ਕਿ ਆਮਲੇਟ ਵੀ ਬਣਾ ਸਕਦੇ ਹੋ, ਨਾਲ ਦੀ ਨਾਲ ਤੁਸੀਂ ਗ੍ਰਿਲ ਕਰ ਸਕਦੇ ਹੋ, ਬ੍ਰੈਡ ਬਣਾਉਣਾ ਹੈ, ਕੋਈ ਕੇਕ ਬਣਾਉਣਾ ਹੈ, ਨਾਲ ਹੀ ਕੌਫੀ ਤਿਆਰ ਕਰੂਗੀ।
ਕੌਫੀ ਦੀ।
ਤੁਹਾਡੀਆਂ ਠੰਡੀਆਂ ਨਹੀਂ ਹੋਣਗੀਆਂ, ਜਿਵੇਂ ਤੁਹਾਡੇ ਗੈਸਟ ਆਏ ਨੇ, ਬਾਰ-ਬਾਰ ਤੁਹਾਨੂੰ ਕਿਚਨ ਚੋਂ ਗੇੜੇ ਲਾਣੇ ਪੈਂਦੇ ਨੇ, ਉਹ ਕੰਮ ਨਹੀਂ। ਇੱਕ ਵਾਰੀ ਸਬਜ਼ੀਆਂ ਪਾ ਕੇ ਰੱਖ ਦਿਓ, ਪਲੱਗ ਲਾ ਦਿਓ, ਸਾਰੀ ਤੁਹਾਡੀ ਸਬਜ਼ੀਆਂ ਗਰਮ Slow cooking.
ਨਾਲੇ ਸਲੋ ਤੇ ਕੁਕਿੰਗ। ਨਾ ਆਪਾਂ ਮਲੇਰਕੋਟਲਾ ਸ਼ਹਿਰ ਚ ਆਏ ਹੋਏ ਆ, A to Z ਵਾਲਿਆਂ ਦਾ ਸਟੋਰ ਹੈਗਾ, ਜਿੱਥੇ ਕਿ ਕਰੋਕਰੀ ਦਾ ਸਮਾਨ ਜਿਵੇਂ ਕਿ ਬੋਟਲਸ ਵਗੈਰਾ, ਆਪਣੇ ਗੈਸ ਵਾਲੇ ਚੁੱਲ੍ਹੇ, ਬਹੁਤ ਵਧੀਆ ਵਧੀਆ ਬ੍ਰਾਂਡਡ ਆਈਟਮਾਂ ਜਿਹੜੀਆਂ ਉਹ ਬਹੁਤ ਡਿਸਕਾਊਂਟ ਤੇ ਮਿਲਦੀਆਂ ਨੇ। ਤੇ ਆਪਾਂ ਕਰਾਂਗੇ ਬਾਈਆਂ ਨਾਲ ਗੱਲਬਾਤ ਤੇ ਮਿਲਦੇ ਆ ਤੇ ਦੇਖਦੇ ਆ ਕਿ ਕਿੰਨਾ ਕਿੰਨਾ ਡਿਸਕਾਊਂਟ ਆ ਭਰਾਵਾਂ ਕੋਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਵੇਂ ਕਿ ਤੁਸੀਂ ਦੱਸਦੇ ਸੀ ਕਿ ਆਪਣੇ ਕੋਲੇ ਮਤਲਬ ਜਿਹੜੀਆਂ ਕਰੋਕਰੀ ਦੀਆਂ ਆਈਟਮਾਂ ਆ ਗਈਆਂ ਹਨਾ, ਉਹ ਤੇ ਬਹੁਤ ਜ਼ਿਆਦਾ ਡਿਸਕਾਊਂਟ ਹੈਗਾ। ਤੇ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ, ਸ਼ੁਰੂ ਤੋਂ ਪਹਿਲਾਂ ਹਨਾ।
ਜਿਵੇਂ ਆਪਾਂ ਸ਼ੁਰੂ ਕਰਦੇ ਹਾਂ ਨਵੇਟਾ ਦਾ, ਇਹ ਸਲੋ ਕੁੱਕਰ ਹੈਗਾ।
ਸਲੋ ਕੁੱਕਰ ਜੀ।
ਹਾਂਜੀ, ਇਹ ਚ ਆਪਾਂ ਕੋਈ ਵੀ ਜਾਣੀ ਕਿ ਚੀਜ਼ ਕੁੱਕ ਕਰ ਸਕਦੇ ਹਾਂ, ਸਬਜ਼ੀਆਂ ਗਰਮ ਰੱਖ ਸਕਦੇ ਹਾਂ।
ਅੱਛਾ ਜੀ।
ਜਿਵੇਂ ਪੁਰਾਣੇ ਟਾਈਮ 'ਚ ਹਾਰੇ ਦੀ ਦਾਲ ਧਰਦੇ ਸੀ, ਇੱਕ ਤਰ੍ਹਾਂ ਦਾ ਉਵੇਂ ਹੋ ਗਿਆ, ਸਲੋ ਕੁੱਕ ਕਰਦਾ ਹੈਗਾ।
ਠੀਕ ਹੈ ਜੀ।
ਇਹ ਜਾਣੀ ਕਿ ਜੀ MRP ਦੀ ਗੱਲ ਕਰੀਏ 7000 ਰੁਪਏ ਹੈ।
ਅੱਛਾ ਜੀ।
ਇਹ ਤੇ ਆਪਾਂ ਤੁਹਾਨੂੰ 60 ਆਨਲਾਈਨ ਇਹ ਤਕਰੀਬਨ 5000 ਪਲੱਸ ਹੈਗਾ।
ਆਨਲਾਈਨ ਜਿਵੇਂ ਅਗਲਾ ਚੈੱਕ ਕਰੂਗਾ?
ਆਪਾਂ ਸਿਰਫ 2800 ਦਾ ਦਵਾਂਗੇ।
ਤੇ ਗਾਰੰਟੀ ਵਾਰੰਟੀ?
ਗਾਰੰਟੀ ਫੁੱਲ ਹੋਏਗੀ, 1 ਸਾਲ ਦੀ ਇਹਦੀ ਵਾਰੰਟੀ ਹੈ ਸਰ। ਉਸ ਤੋਂ ਬਾਅਦ ਆ ਆ ਗਿਆ।
ਇਹ ਵੀ ਸੇਮ ਹੀ ਆ ਗਿਆ?
ਇਹ ਵੀ ਸੇਮ ਆ ਗਿਆ ਜੀ।
ਤੇ ਕੰਮ ਇਹ ਬਿਜਲੀ ਤੇ ਕਰਦਾ?
ਬਿਜਲੀ ਤੇ ਕਰਦਾ ਹੈ, ਇਲੈਕਟ੍ਰੋਨਿਕ ਨੇ, ਫੂਡ ਬਾਰਨਰ ਜਾਣੀ ਕਿ ਆ ਜਾਂਦੇ ਨੇਗੇ। ਇਹ ਜਾਣੀ ਕਿ ਇਹਦੀ MRP 9000 ਹੈਗੀ, ਇਹ ਤੁਹਾਨੂੰ 3500 ਦਾ ਪਏਗਾ।
3500 ਰੁਪਏ ਦਾ।
ਹਾਂਜੀ।
ਤੇ ਇਹਨੂੰ ਲਾ ਕੇ ਛੱਡ ਦਿਓ, ਮਤਲਬ ਸਲੋ ਕੁਕਿੰਗ ਹੋ ਜਾਂਦੀ ਹੈ।
ਹਾਂਜੀ, ਸਬਜ਼ੀਆਂ ਤੁਹਾਡੀਆਂ ਠੰਡੀਆਂ ਨਹੀਂ ਹੋਣਗੀਆਂ, ਜਿਵੇਂ ਤੁਹਾਡੇ ਗੈਸਟ ਆਏ ਨੇ, ਬਾਰ-ਬਾਰ ਤੁਹਾਨੂੰ ਕਿਚਨ ਚੋਂ ਗੇੜੇ ਲਾਣੇ ਪੈਂਦੇ ਨੇ, ਉਹ ਕੰਮ ਨਹੀਂ। ਇੱਕ ਵਾਰੀ ਸਬਜ਼ੀਆਂ ਪਾ ਕੇ ਰੱਖ ਦਿਓ, ਪਲੱਗ ਲਾ ਦਿਓ, ਸਾਰੀ ਤੁਹਾਡੀ ਸਬਜ਼ੀਆਂ ਗਰਮ ਰਹਿਣਗੀਆਂ।
ਸਲੋ ਤੇ ਕੁਕਿੰਗ।
ਸਲੋ ਕੁਕਿੰਗ ਜਾਣੀ ਕਿ ਕੋਈ ਤੁਹਾਡੀ ਜਾਣੀ ਕਿ ਹਾਈਜੈਨਿਕ ਵਧੀਆ ਤਰੀਕੇ ਨਾਲ ਪੱਕੇਗੀ। ਇਹ ਆ ਗਿਆ।
ਆ ਆਪਣੇ ਕੋਲ ਜੂਸਰ ਆ ਗਏ ਜੀ ਨਾ?
ਨਹੀਂ ਸਰ, ਫੂਡ ਪ੍ਰੋਸੈਸਰ ਨੇਗੇ।
ਅੱਛਾ ਜੀ।
ਇਹ ਤੁਸੀਂ ਆਟਾ ਗੁੰਨਣ ਤੋਂ ਲੈ ਕੇ ਚੌਪ ਕਰਨਾ, ਕੋਈ ਬਲੈਂਡ ਕਰਨਾ, ਕੱਦੂਕਸ ਕਰਨਾ, ਸੈਲਡ ਕੱਟਣਾ, ਸ਼ੇਕ ਬਣਾਉਣਾ, ਹਰ ਇੱਕ ਚੀਜ਼ ਤੁਹਾਡੀ ਇਹਦੇ ਵਿੱਚ ਮਿਲੇਗੀ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਨਾਲਸਾ ਦਾ 750 ਵਾਟ ਦਾ ਹੈ। ਇਹਦੀ MRP ਜਿਹੜੀ ਹੈ 9600 ਦੇ ਕਰੀਬ ਹੈਗੀ।
ਜੇ ਇਹਦੀ ਆਪਾਂ ਮਾਰਕੀਟ ਪ੍ਰਾਈਸ ਗੱਲ ਕਰੀਏ, 7000 ਦਾ।
ਠੀਕ ਹੈ ਜੀ।
ਆਪਾਂ ਸਿਰਫ ਇਹ 5300 ਦਾ ਦਵਾਂਗੇ।
ਠੀਕ ਹੈ ਜੀ।
With guarantee warranty.
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਕੋਈ ਆਨਲਾਈਨ ਆਰਡਰ ਕਰੂਗਾ, ਸਾਰਾ ਭੇਜੋਗੇ?
ਆਨਲਾਈਨ ਭੇਜ ਦਾਂਗੇ ਸਰ।
ਠੀਕ ਹੈ ਸਰ।
ਉਹਦੀ ਜਿਹੜੀ ਪੇਮੈਂਟ ਹੈ ਪਹਿਲਾਂ ਹੋਏਗੀ, ਚਾਰਜ ਆਪਾਂ ਜਾਣੀ ਕਿ ਡਿਲੀਵਰੀ ਲਵਾਂਗੇ।
ਠੀਕ ਹੈ ਜੀ। ਆਹ ਕੀ ਚੀਜ਼ ਹੈ ਜੀ?
ਇਹ ਬ੍ਰੇਕਫਾਸਟ ਮੇਕਰ ਹੈ ਸਰ, 3 ਇਨ 1 ਹੈਗਾ। ਇਹ ਤੁਸੀਂ ਜਾਣੀ ਕਿ ਆਮਲੇਟ ਵੀ ਬਣਾ ਸਕਦੇ ਹੋ, ਨਾਲ ਦੀ ਨਾਲ ਤੁਸੀਂ ਗ੍ਰਿਲ ਕਰ ਸਕਦੇ ਹੋ, ਬ੍ਰੈਡ ਬਣਾਉਣਾ ਹੈ, ਕੋਈ ਕੇਕ ਬਣਾਉਣਾ ਹੈ, ਨਾਲ ਹੀ ਕੌਫੀ ਤਿਆਰ ਕਰੂਗੀ।
ਕੌਫੀ ਤੇ ਬਣੂਗੀ।
ਜਾਣੀ ਕਿ ਪੂਰਾ ਬ੍ਰੇਕਫਾਸਟ ਮੇਕਰ ਹੈ, ਇੱਕ ਟਾਈਮ ਤੁਸੀਂ ਇਹਦਾ ਤਿੰਨ ਕੰਮ ਲੈ ਸਕਦੇ ਹੋ। ਇਹਦੀ MRP ਦੀ ਗੱਲ ਕਰੀਏ 7000 ਰੁਪਏ ਹੈ, ਇਹ ਤੁਹਾਨੂੰ 4500 ਰੁਪਏ ਦਾ ਮਿਲੇਗਾ।
ਠੀਕ ਹੈ ਜੀ।
ਬਾਕੀ ਅੱਜ ਕੱਲ ਜਿਵੇਂ ਲੋਕਾਂ ਨੂੰ ਨੋਟਾਂ ਦਾ ਕਾਫੀ ਕਰੇਜ਼ ਹੈ, ਲੋਕਾਂ ਕੋਲ ਕਾਫੀ ਪੈਸਾ ਹੈ, ਗਿਣਨ ਨੂੰ ਟਾਈਮ ਨਹੀਂ ਹੈਗਾ, ਇਹ ਮਸ਼ੀਨ ਆ ਗਈ।
ਨੋਟ ਗਿਣਨ ਵਾਲੀ, ਘਰੇ ਰੱਖਣ ਵਾਸਤੇ।
ਘਰੇ ਰੱਖਣ ਵਾਸਤੇ, ਆਫਿਸ ਰੱਖ ਲਓ, ਘਰੇ ਰੱਖ ਲਓ। ਜਾਣੀ ਕਿ ਇਹ ਵੀ ਆਪਣੇ ਕੋਲ ਸਿਰਫ 9500 ਦੀ ਹੈ। ਜੇ ਆਪਾਂ MRP ਦੀ ਗੱਲ ਕਰੀਏ, 20,000 MRP ਹੈ।
ਤੇ ਇੰਡਕਸ਼ਨ ਜੀ?
ਇੰਡਕਸ਼ਨ ਭਾਜੀ ਆਪਣੇ ਕੋਲੇ ਜਿਹੜੇ ਨੇ 1700 ਤੋਂ ਸ਼ੁਰੂ ਹੋ ਜਾਂਦੇ ਨੇਗੇ।
ਠੀਕ ਹੈ ਜੀ।
ਠੀਕ ਹੈ, ਜੇ ਇਨਫਰਾਰੈਡ ਲੈਣਾ ਹੈ, ਜਿਹਤੇ ਹਰ ਇੱਕ ਭਾਂਡਾ ਚੱਲਦਾ, ਉਹ 2200 ਤੋਂ ਸਟਾਰਟ ਹੋ ਜਾਂਦਾ ਹੈ।
ਠੀਕ ਹੈ ਜੀ।
ਠੀਕ ਹੈ ਨਾ, ਹਰ ਇੱਕ ਤਰ੍ਹਾਂ ਦੀ ਚੀਜ਼ ਆਪਣੇ ਕੋਲ ਅਵੇਲੇਬਲ ਹੈ।
ਆ ਗਏ ਮਤਲਬ ਗੈਸ ਵਾਲੇ ਚੁੱਲ੍ਹੇ ਆਪਣੇ ਕੋਲੇ ਸਾਰਾ ਹੀ ਹੈ ਨਾ?
ਹਾਂਜੀ, ਇਹ ਜਾਣੀ ਕਿ ਹੋਬ ਆ ਗਏ, ਇਹਨੂੰ ਫਿੱਟ ਵੀ ਕਰ ਸਕਦੇ ਆ ਤੇ ਉੱਪਰ ਵੀ ਰੱਖ ਸਕਦੇ ਆ।
ਅੱਛਾ ਜੀ, ਜਿਵੇਂ ਆਪਣੇ
ਫਿਟਿੰਗ ਕਰਾਣੀ ਆ ਆਪਾਂ ਅੱਜ ਕੱਲ੍ਹ, ਮੋਡੀਫਾਈ ਕਰਾਈਆਂ ਰਸੋਈਆਂ।
ਓਕੇ, ਓਕੇ।
ਇਹ ਤਿੰਨ ਵਾਲਾ ਆਪਾਂ ਨੂੰ 6500 ਦਾ ਪਏਗਾ, ਜੇ ਚਾਰ ਵਾਲਾ ਲੈਣਾ 7500 ਦਾ।
ਗਾਰੰਟੀ ਵਾਰੰਟੀ ਸਾਰਾ ਹੋਊ?
ਫੁੱਲ ਗਾਰੰਟੀ ਵਾਰੰਟੀ ਨਾਲ।
ਓਰੀਜਨਲ ਨੇ ਕੰਪਨੀ ਦੇ?
ਹਾਂਜੀ, ਕੰਪਨੀ ਦੇ। ਹੁਣ ਜਿਵੇਂ ਆਪਾਂ ਦੂਜੇ ਆ ਜਾਈਏ, ਪੀਜਨ ਦਾ ਮਿਲ ਜਾਏਗਾ 4200 ਦਾ, ਇਨਾਲਸਾ ਦਾ 4200 ਦਾ, ਅਲੱਗ-ਅਲੱਗ ਰੇਟ ਨੇ। ਜਿਵੇਂ ਆ ਤੁਹਾਨੂੰ ਇੱਕ ਚੀਜ਼ ਦਿਖਾਣਾ ਵੰਡਰ ਸ਼ੈਫ ਦੀ।
ਠੀਕ ਹੈ ਜੀ।
ਜਿਵੇਂ ਆ ਦੇਖ ਸਕਦੇ ਆ, ਆਪਣਾ ਰੇਟ ਵੀ ਲੱਗਿਆ ਹੈ 3000 ਰੁਪਏ।
ਠੀਕ ਹੈ ਸਰ।
ਅੱਜ ਆਪਾਂ ਇੱਕ ਸਪੈਸ਼ਲ ਡਿਸਕਾਊਂਟ ਦਵਾਂਗੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਏਗਾ, ਉਹਨੂੰ ਆਪਾਂ ਇਹ 2500 ਦਾ ਦਵਾਂਗੇ।
2500 ਰੁਪਏ ਦਾ ਜੀ।
ਹਾਂਜੀ।
500 ਦਾ ਸਿੱਧਾ
500 ਦਾ ਸਿੱਧਾ ਫਾਇਦਾ ਹੋ ਜੂ, ਜਿਹੜਾ ਤੁਹਾਡਾ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਏਗਾ।
ਠੀਕ ਹੈ ਜੀ। ਤੇ ਇਹ ਆ ਗਈਆਂ ਦੋਸਤੋ ਆਪਣੇ ਕੋਲੇ ਇੱਧਰ ਜੀ, ਹੈ ਨਾ?
ਹਾਂਜੀ, ਇਹ ਸਾਰੀਆਂ ਪਲੇਟਰਸ ਨੇ, ਜਾਪਾਨ ਦੀ ਕਰੋਕਰੀ ਹੈ, ਇੰਡੀਆ ਮੇਡ ਨਹੀਂ ਹੈਗਾ ਕੋਈ ਵੀ, ਸਾਰੀ ਜਾਪਾਨ ਦੀ ਕਰੋਕਰੀ ਹੈ।
ਗਲਾਸ ਵਗੈਰਾ
ਬਕਾਇਦਾ ਸਟੈਂਪ ਲੱਗੀ ਹੋਵੇਗੀ, ਗੋਲਡ ਐਡੀਸ਼ਨ ਹੈ ਜਾਪਾਨ ਦੀ।
ਬਹੁਤ ਵਧੀਆ ਕੁਆਲਿਟੀ ਹੈ ਨਾ।
ਯਾਨੀ ਕਿ ਆਪਣੇ ਕੋਲ ਕੋਈ ਲੋਕਲ ਬ੍ਰਾਂਡ, ਯਾਨੀ ਕਿ ਇਹ ਦੇਸੀ ਨਹੀਂ ਹੋਏਗਾ, ਸਾਰਾ ਕਰੋਕਰੀ ਬ੍ਰਾਂਡਡ ਹੋਏਗੀ।
ਠੀਕ ਹੈ ਜੀ। ਆਹ ਦੇਖੋ ਜੀ, ਆਹ ਕੀ ਪ੍ਰਾਈਸ ਚ ਆ ਟਰੇ ਆਪਣੇ ਕੋਲ?
ਇਹ ਬਰਾਸ ਦੀ ਹੈ, ਯਾਨੀ ਕਿ ਇਹਦੀ ਸ਼ਾਈਨਿੰਗ ਨਹੀਂ ਖਤਮ ਹੋਵੇਗੀ। ਦੋ ਪੀਸ ਦਾ ਸੈੱਟ ਹੈ, 2500 ਦਾ ਪਏਗਾ।
ਠੀਕ ਹੈ ਜੀ। 2500 ਰੁਪਏ ਦਾ ਜੀ।
ਹਾਂਜੀ।
ਠੀਕ ਹੈ ਜੀ।
ਥੋੜੀ ਸੁਪੀਰੀਅਰ ਕੁਆਲਿਟੀ ਚ ਨੇ ਟਰੇ ਆਪਣੇ ਕੋਲੇ, ਟੂ ਵੈਸੇ ਤੇ 350 ਤੋਂ ਸਟਾਰਟ ਹੋ ਜਾਂਦੀਆਂ ਨੇ, ਇਹ ਥੋੜੀ ਜਿਹੀ ਸੁਪੀਰੀਅਰ ਨੇਗੀਆਂ, ਤਾਂ ਕਰਕੇ ਥੋੜੀਆਂ ਕੋਸਟਲੀ ਪੈਂਦੀਆਂ ਨੇ। ਆਹ ਸਨੈਕ ਸੈੱਟ ਆ ਗਏ ਸੰਜੀਵ ਕਪੂਰ ਦੇ। ਜੇ ਆਪਾਂ ਇਹਨਾਂ ਦੀ ਗੱਲ ਕਰੀਏ, ਮਾਰਕੀਟ 'ਚ ਇਹ ਵੀ ਯਾਨੀ ਕਿ 2-2000 ਦੇ ਮਿਲਦੇ ਨੇ, ਆਪਣੇ ਕੋਲ ਸਿਰਫ 1250 ਦਾ ਹੈ। 2790 MRP, ਲੈਸ ਕਰਕੇ ਸਿਰਫ 1250 ਦਾ।
ਠੀਕ ਹੈ ਜੀ। ਆਹ ਚੀਜ਼ਾਂ ਇਹ ਕਿਸ ਕੰਮ ਆਉਂਦੀਆਂ?
ਇਹ ਸਵੀਟਸ ਵਾਸਤੇ ਆ ਗਏ, ਜਿਵੇਂ ਆਈਸਕ੍ਰੀਮ ਪਾਣਾ ਹੈ, ਕੋਈ ਘਰੇ ਗੈਸਟ ਆਇਆ, ਉਹਨੂੰ ਸਵੀਟਸ ਦੇਣੀ ਹੈ। ਇਹ ਵੀ ਜਾਮਾ ਸਿੰਘ ਜਾਪਾਨ ਦੀ ਕਰੋਕਰੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਇਹਨਾਂ ਦੇ ਵੀ ਯਾਨੀ ਕਿ 60 ਤੋਂ ਲੈ ਕੇ 65% ਤੱਕ ਡਿਸਕਾਊਂਟ ਹੈਗਾ।
ਕਿੰਨੇ ਕੁ ਦਾ ਪੈ ਜੂ? ਜਿਵੇਂ ਸੈੱਟ 6 ਦਾ ਹੁੰਦਾ ਜੀ ਇਹ?
6 ਦਾ ਸੈੱਟ ਹੁੰਦਾ, ਜਿਵੇਂ 3500 MRP ਹੈ, ਸਿਰਫ 1500 ਦਾ ਪਏਗਾ।
ਠੀਕ ਹੈ ਜੀ। ਤੇ
ਆਹ ਚੀਜ਼ ਦੇਖ ਸਕਦੇ ਹੋ ਤੁਸੀਂ।
ਜਿਹੜੀ ਕਿ ਜਦੋਂ ਤੁਸੀਂ ਜੋ ਆਇਆ ਹੋਊਗਾ ਤੁਹਾਡੇ ਕੋਈ ਗੈਸਟ, ਜਦੋਂ ਹੱਥ ਦੇਵੋਗੇ, ਗੈਸਟ ਇਹਦੇ ਕੰਨੀ ਦੇਖੇਗਾ, ਸਵੀਟਸ ਤਾਂ ਬਾਅਦ ਚੋਂ ਖਾਏਗਾ।
ਸੁਪੀਰੀਅਰ ਕੁਆਲਿਟੀ ਦੀਆਂ ਦੋਸਤੋ। ਇਹ ਕਿੰਨੇ ਦਾ ਬਾਈ ਜੀ ਇਹ ਆਪਣੇ ਕੋਲ?
ਇਹ 2100 ਦਾ ਭਾਜੀ।
2100 ਰੁਪਏ ਦਾ।
ਹਾਂਜੀ, ਬਾਕੀ ਤੁਸੀਂ ਆਹ ਦੇਖ ਸਕਦੇ ਹੋ ਜਿਵੇਂ ਪਿਓਰ ਗੋਲਡ
ਇੱਕ ਤੁਸੀਂ ਆਹ ਦੱਸ ਰਹੇ ਸੀ ਦੋਸਤੋ, ਬਾਈ ਜੀ ਪਹਿਲਾਂ ਦੱਸ ਰਹੇ ਸੀ ਕਿ ਇਹ ਤੇ ਆ ਗੋਲਡ ਲੱਗਿਆ ਹੋਇਆ ਬਾਈ, ਹੈ ਨਾ?
ਪਿਓਰ 24 ਕੈਰਟ ਗੋਲਡ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਕੈਮਰੇ 'ਚ, ਤੁਰਕੀ ਦੀ ਕਲੈਕਸ਼ਨ ਹੈ।
ਅੱਛਾ ਜੀ।
24 ਕੈਰਟ ਗੋਲਡ ਐਡੀਸ਼ਨ ਹੈ। ਕੋਈ ਵੀ ਤੁਸੀਂ ਚੈੱਕ ਕਰਾ ਸਕਦੇ ਹੋ।
ਠੀਕ ਹੈ ਜੀ।
ਜੇ ਨਹੀਂ ਸੋਨਾ ਨਿਕਲਦਾ ਤਾਂ ਆਪਾਂ ਬੈਠੇ ਹਾਂ।
ਠੀਕ ਹੈ ਜੀ।
ਹਾਂਜੀ।
ਇਹ ਮਹਿੰਗਾ ਹੋਣਾ ਕਾਫੀ, ਕਿੰਨੇ ਕੁ ਦਾ?
ਸਿਰਫ 2500 ਦਾ ਸੈੱਟ ਹੈ। ਵੈਸੇ ਮਾਰਕੀਟ ਦੇ ਵਿੱਚ 5-5000 ਰੁਪਏ ਦਾ ਹੈ।
ਦੋਸਤੋ, ਜਿਹੜੇ ਹਿਸਾਬ ਨਾਲ ਬਾਈ ਜੀ ਦੱਸ ਰਹੇ ਕਿ ਗੋਲਡ ਆਹ ਚੜਿਆ ਹੋਇਆ ਹੈ ਨਾ, ਤਾਂ ਉਹਦੇ ਹਿਸਾਬ ਨਾਲ ਪ੍ਰਾਈਸ ਬਹੁਤ ਸਹੀ ਹੈ 2500 ਦਾ, ਹੈ ਨਾ?
ਆਪਣੇ ਕੋਲੋਂ ਸਿਰਫ 2500 ਆ ਜਿਵੇਂ ਗਲਾਸ ਚ ਆ ਗਏ ਵੀ ਗੋਲਡ ਐਡੀਸ਼ਨ ਹੈ।
ਠੀਕ ਹੈ ਜੀ।
ਠੀਕ ਹੈ, ਬਾਕੀ ਇਹ ਸਾਰੇ
ਜਾਮਾਸਿਨ ਕੰਪਨੀ ਹੈ ਦੋਸਤੋ, ਇਹ ਆਨਲਾਈਨ ਕੱਢ ਸਕਦਾ ਜੀ ਅਗਲਾ?
ਹਾਂਜੀ ਹਾਂ, ਆਨਲਾਈਨ ਤੁਸੀਂ ਰੇਟ ਵੀ ਕੱਢ ਸਕਦੇ ਹੋ।
1250 ਰੁਪਏ ਦਾ ਜੀ।
ਹਾਂਜੀ।
ਠੀਕ ਹੈ ਜੀ। ਆਜੋ ਜਲਦੀ ਜਲਦੀ ਬੋਲੀ ਜਾਓ। ਜਿਵੇਂ ਆਹ ਆ ਗਿਆ ਜੀ, ਆਹ ਸਮਾਨ ਆ ਗਿਆ ਆਪਣੇ ਕੋਲੇ, ਹੈ ਨਾ ਇਹ?
ਹਾਂਜੀ, ਕੋਈ ਵੀ ਸਨੈਕਸ, ਯਾਨੀ ਕਿ ਘਰੇ ਅੱਜ ਗੈਸਟ ਆਏ ਉਹਨਾਂ ਨੇ ਪਾ ਕੇ ਰੱਖਣਾ, ਏਅਰ ਟਾਈਟ ਕੰਟੇਨਰ ਨੇ। ਇਹ ਤਕਰੀਬਨ ਆਪਣੇ ਕੋਲ 250 ਤੋਂ ਸਟਾਰਟ ਹੋ ਜਾਂਦਾ ਹੈਗਾ। ਉੱਪਰ ਕਿੰਨੀ ਮਰਜ਼ੀ ਰੇਂਜ ਚ ਲੈ ਲਓ।
ਠੀਕ ਹੈ ਸਰ।
ਆਹ ਕੱਪ ਸੈੱਟ ਆ ਗਏ, ਜਿਵੇਂ ਤੁਸੀਂ ਦੇਖ ਸਕਦੇ ਹੋ, ਲੈਮਨ ਸੈੱਟ ਹੈਗਾ ਡੀਕੋ ਪ੍ਰਾਈਡ ਦਾ। ਪੂਰਾ ਸੈੱਟ ਮਾਈਕ੍ਰੋਵੇਵ ਸੇਫ ਹੋਏਗਾ।
ਗਿਫਟ ਗੁਫਟ ਵੀ ਦਿੰਦੇ ਲੋਕ,
ਹਾਂਜੀ, ਦੇਖੋ ਮਾਈਕ੍ਰੋਵੇਵ ਸੇਫ ਹੈ ਕੱਲਾ ਕੱਲਾ, ਯਾਨੀ ਕਿ ਤੁਸੀਂ ਇਹ ਵੀ ਮਾਈਕ੍ਰੋਵੇਵ ਧਰ ਸਕਦੇ ਹੋ, ਕੋਈ ਗਲਾਸ ਤੁਸੀਂ ਮਾਈਕ੍ਰੋਵੇਵ ਨਹੀਂ ਧਰ ਸਕਦੇ, ਮਾਈਕ੍ਰੋਵੇਵ ਵੀ ਰੱਖ ਸਕਦੇ ਹੋ।
ਓਕੇ ਜੀ।
ਹਾਂਜੀ, ਆਹ ਕੱਪ ਆ ਗਏ, ਸੋਸਰ ਸੈੱਟ ਆ ਗਏ, ਇੱਕ ਆਹ ਸੈੱਟ ਦੇਖੋ ਤੁਸੀਂ।
ਹਾਂ, ਬਹੁਤ ਸੋਹਣਾ ਯਾਰ, ਹੈ ਨਾ?
ਇਹ ਵੀ ਜਾਮਾਸਿਨ ਜਾਪਾਨ ਦੀ ਕਰੋਕਰੀ ਹੈਗੀ।
ਜੀ।
ਇਹ ਟੀ ਸੈੱਟ ਹੈ ਪੂਰਾ। ਜੇ ਆਪਾਂ ਮਾਰਕੀਟ ਚੋਂ ਬਾਏ ਕਰਦੇ ਆ 3500 ਰੁਪਏ ਦਾ।
ਠੀਕ ਹੈ ਜੀ। ਆਹ ਇਹਦਾ ਉੱਪਰੋਂ ਆ ਖਰਾਬ ਤਾਂ ਨਹੀਂ ਹੁੰਦਾ?
ਨਹੀਂ ਸਰ, ਨਹੀਂ ਨਹੀਂ, ਗੋਲਡ ਕਦੇ ਖਰਾਬ ਨਹੀਂ ਹੁੰਦਾ।
ਧੋਣਗੇ।
ਬਸ ਸਟੀਲ ਵੂਲ ਦਾ ਪਰਹੇਜ਼ ਰੱਖਣਾ, ਸਟੀਲ ਵੂਲ ਨਹੀਂ ਮਾਰਨਾ।
ਅੱਛਾ ਜੀ।
ਅਦਰਵਾਈਜ਼ ਇਹਨੂੰ ਕੁਝ ਨਹੀਂ ਹੋਏਗਾ। ਨਾਲ ਮਿਲੇਗੀ, ਕੈਟਲ ਮਿਲੇਗੀ।
ਠੀਕ ਹੈ ਜੀ। ਅੱਛਾ, ਇਹ ਨਾਲ ਮਿਲੂਗੀ?
ਹਾਂਜੀ, ਆਪਣੇ ਕੋਲੋਂ ਸਿਰਫ 2500 ਦਾ ਮਿਲੇਗਾ।
2500 ਰੁਪਏ ਦਾ ਸੈੱਟ ਹੈ ਜੀ।
ਜਿਵੇਂ ਆਹ ਤੁਸੀਂ ਗਿਫਟ ਸੈੱਟ ਦੇਖ ਸਕਦੇ ਹੋ, ਇਹਦੇ ਨਾਲ ਦੀਆਂ ਗਿਫਟਾਂ ਆਪਣੇ ਕੋਲ 200-250 ਤੋਂ ਵਧੀਆ ਸਟਾਰਟ ਹੋ ਜਾਂਦੀਆਂ ਨੇ, ਜਿਵੇਂ ਕਿਸੇ ਨੇ ਗਿਫਟ ਕਰਨੀ ਹੈ।
ਜਿਵੇਂ ਉਹ ਵਾਲਾ ਜੀ?
ਇਹ 950 ਦਾ ਹੈ, ਇਹ 850 ਦਾ ਹੈ।
ਦੋਸਤੋ, ਇਹ ਗਿਫਟ ਗੁਫਟ ਦੇਣ ਨੂੰ ਵਧੀਆ ਬਾਈ ਜੀ, ਹੈ ਨਾ?
ਉੱਪਰ ਵਾਟਰਫਾਲ ਪਏ ਨੇ, ਪਾਣੀ ਚੱਲਦਾ ਹੈ, ਲਾਈਟਾਂ ਚੱਲਦੀਆਂ ਨੇ ਇਹਦੇ ਵਿੱਚ।
ਆਹ ਵਾਲੇ ਕੱਪ ਆ ਗਏ ਜੀ।
ਇਹ ਕਾਫੀ ਕੱਪ ਆ ਗਏ ਭਾਜੀ।
ਹਾਂਜੀ।
ਹਾਂਜੀ, ਇਹ ਵੀ ਯਾਨੀ ਕਿ ਕੱਪ ਦੀ ਰੇਂਜ ਆਪਣੇ ਕੋਲ 100 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਅੱਛਾ ਜੀ।
2500 ਰੁਪਏ ਤੱਕ ਤਰ੍ਹਾਂ ਦੇ ਆਪਣੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਕੱਪ ਪਏ ਨੇ। ਵੈਕਿਊਮ ਕੱਪ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਇਹ ਚ ਭਾਜੀ 6 ਘੰਟੇ ਜਿਹੇ ਜੀ ਤੁਸੀਂ ਚਾਹ ਪਾਓਗੇ, ਉਹੋ ਜਿਹੀ ਰਹੇਗੀ।
ਉਹੀ ਜਿਹੀ ਪਈ ਰਹੂਗੀ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਯਾਨੀ ਕਿ ਆਪਾਂ ਕੈਰੀ ਕਰਨ ਨੂੰ।
ਛੋਟਾ ਕੈਰੀ ਕਰਨਾ
ਇਹਦੀ MRP 1400 ਰੁਪਏ ਹੈ।
1400 ਰੁਪਏ।
ਹਾਂਜੀ।
ਤੇ ਆਹ ਆ ਗਿਆ ਆਪਣੇ ਕੋਲੇ ਚਪਾਤੀ ਬਾਕਸ।
ਚਪਾਤੀ ਬਾਕਸ ਆ ਗਏ ਜੀ, ਹਰ ਇੱਕ ਤਰ੍ਹਾਂ ਦਾ ਚਪਾਤੀ ਬਾਕਸ ਮਿਲ ਜਾਏਗਾ, ਡਬਲ ਲੈਣਾ, ਸਿੰਗਲ ਲੈਣਾ, ਕਿਸੇ ਨੇ ਸੈੱਟ ਲੈਣਾ ਉਹ ਵੀ ਮਿਲ ਜਾਏਗਾ ਤਿੰਨ ਦਾ।
ਠੀਕ ਹੈ ਜੀ। ਚਪਾਤੀ ਬਾਕਸ ਕਿੰਨੇ ਤੋਂ ਸ਼ੁਰੂ ਹੈ ਜੀ?
ਚਪਾਤੀ ਬਾਕਸ 250 ਤੋਂ ਸ਼ੁਰੂ ਹੋ ਜਾਂਦਾ ਜੀ ਆਪਣੇ ਕੋਲੇ। ਆਹ ਸੂਪ ਸੈੱਟ ਆ ਗਏ।
ਇਹ ਕੀ ਸਮਾਨ ਆ ਗਿਆ ਜੀ ਆਪਣੇ ਕੋਲ?
ਇਹ ਜੀ ਬਾਰਬੀਕਿਊ ਆ ਗਿਆ। ਅੱਜ ਕੱਲ੍ਹ ਜਿਵੇਂ ਬੱਚੇ ਜਿਮ ਜੁਮ ਲਾਉਂਦੇ ਨੇ, ਉਹਨਾਂ ਨੇ ਤਲੀ ਹੋਈ ਚੀਜ਼ ਨਹੀਂ ਖਾਣੀ।
ਇਲੈਕਟ੍ਰੋਨਿਕ ਵਾਲਾ ਨਾ?
ਇਲੈਕਟ੍ਰੋਨਿਕ ਹੈ।
ਅੱਛਾ, ਜਿਵੇਂ ਉਹ ਅਗਲੇ ਨੂੰ ਅਲੱਗ ਤੋਂ ਜਿਵੇਂ ਕੋਲੇ ਵਗੈਰਾ ਵਰਤਦਾ ਅਗਲਾ, ਉਹ
ਕੋਲਿਆਂ ਦੀ ਲੋੜ ਨਹੀਂ, ਕੋਲੇ ਪਹਿਲਾਂ ਬਾਜ਼ਾਰੋਂ ਲੈਣ ਜਾਂਦਾ ਬੰਦਾ, ਫਿਰ ਹੱਥ ਕਾਲੇ ਕਰਦਾ। ਪਲੱਗ ਲਾਓ, ਇਹਦੇ ਉੱਪਰ ਚਿਕਨ ਰੱਖੋ, ਪਨੀਰ ਟਿੱਕਾ ਬਣਾਓ, ਜਿਹੜੀ ਦਿਲ ਕਰਦਾ ਬਣਾਓ, ਨਾਲੇ ਬਗੈਰ ਤੇਲ ਤੋਂ।
ਵੰਡਰ ਸ਼ੈਫ ਕੰਪਨੀ ਹੈ।
ਵੰਡਰ ਸ਼ੈਫ ਕਹਿੰਦੇ ਬਕਾਇਦਾ ਗਾਰੰਟੀ ਵਾਰੰਟੀ ਨਾਲ ਹੋਏਗਾ।
ਕਿੰਨੇ ਦਾ ਜੀ ਆਪਣੇ ਕੋਲ?
ਇਹ ਆਪਣੇ ਕੋਲੇ ਪਏਗਾ ਜੀ 3750 ਦਾ।
3750 ਰੁਪਏ ਦਾ ਜੀ।
ਹਾਂਜੀ।
ਆ ਜਾਓ ਜੀ।
ਇਹ ਸਟੀਲ ਦਾ ਆ ਗਿਆ ਜੀ ਸਮਾਨ
ਦੇਖ ਸਕਦੇ ਹੋ, ਡਿਨਰ ਸੈੱਟ ਨੇ ਆਪਣੇ ਕੋਲੇ। 850 ਤੋਂ ਸਟਾਰਟ ਹੋ ਜਾਏਗਾ ਡਿਨਰ ਸੈੱਟ। ਤੁਸੀਂ 10,500 ਤੱਕ ਸੈੱਟ ਲੈ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਡਿਜ਼ਾਈਨ ਹੋਣਗੇ। ਬਾਕੀ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਆਹ ਸਾਡੇ ਕੋਲ ਬਹੁਤ ਡਿਮਾਂਡ 'ਚ ਨੇਗੇ।
ਹਾਂ ਯਾਰ, ਆਹ ਦੇਖੋ।
ਜਾਮਾ ਸਿੰਘ, ਯਾਨੀ ਕਿ ਵਿਦ ਬੋਟਲ ਹੈ, ਕੋਈ ਬੰਦੇ ਡਰਿੰਕ ਕਰਨ ਦੇ ਸ਼ੌਕੀਨ ਹੁੰਦੇ ਨੇਗੇ।
ਆਹ ਸੀ ਡਰਿੰਕ ਡਰੁੰਕ ਵਾਸਤੇ ਨਾ ਸਿਸਟਮ।
ਇਹ ਵੀ ਡਰਿੰਕ ਵਾਸਤੇ ਆ ਗਏ ਸਰ।
ਠੀਕ ਹੈ ਜੀ।
ਠੀਕ ਹੈ, ਉੱਪਰ ਲੈਂਪ ਪਏ ਨੇ, ਤੁਸੀਂ ਦੇਖ ਸਕਦੇ ਹੋ।
ਅੱਛਾ ਜੀ, ਠੀਕ ਹੈ ਜੀ, 1200 ਰੁਪਏ ਦਾ ਜੀ ਨਾ ਰੇਟ ਲੱਗਿਆ ਹੋਇਆ ਨਾਲ।
ਇਹ ਵੀ ਜਾਪਾਨ ਦੀ ਕਰੋਕਰੀ ਜਾਮਾ ਸਿੰਘ, ਤੁਸੀਂ ਉੱਪਰ ਸਟਿੱਕਰ ਯਾਨੀ ਕਿ ਪੂਰਾ ਦੇਖ ਸਕਦੇ ਹੋ।
ਠੀਕ ਹੈ ਜੀ। ਉਹ ਜਿਵੇਂ ਬੀਰ ਬੂਰ ਪਾਉਣ ਨੂੰ ਲੋਕਾਂ ਨੇ ਘਰੇ ਰੱਖਣਾ ਨਾ।
ਲੋਕੀ ਸ਼ੌਕੀਨ ਹੁੰਦੇ ਨੇਗੇ, ਘਰੇ ਆਪਣਾ ਬਾਰ ਬਣਾ ਲੈਂਦੇ ਨੇ ਛੋਟਾ ਜਿਹਾ, ਗੈਸਟ ਆਏ ਹੋਏ ਨੇ, ਬੀਅਰ ਪਾਈ ਆਰਾਮ ਨਾਲ।
ਠੀਕ ਹੈ ਜੀ।
ਲਾਈਟ ਚੱਲਦੀ ਹੈ ਵਿੱਚ।
ਦੋਸਤੋ, ਆਹ ਦੇਖੋ ਚੀਜ਼ਾਂ, ਇਹ ਹਰ ਇੱਕ ਸ਼ਾਪ ਤੇ ਨਹੀਂ ਮਿਲਦੀਆਂ ਇਹ, ਹਨਾ?
ਹਾਂਜੀ।
ਤੇ
ਉਹ ਤੁਸੀਂ ਲੈਂਪ ਦੇਖ ਸਕਦੇ ਹੋ, ਇੰਪੋਰਟਡ ਲੈਂਪ ਨੇਗੇ। ਇਹ ਜੇ ਮਾਰਕੀਟ 'ਚ ਤੁਸੀਂ ਬਾਏ ਕਰੋਗੇ, ਘੱਟੋ ਘੱਟ 4000 ਦਾ, ਆਪਣੇ ਕੋਲ ਸਿਰਫ 2000 ਦਾ ਮਿਲੇਗਾ।
ਠੀਕ ਹੈ ਜੀ। ਲੈਂਪ ਘਰੇ ਰੱਖੇ ਬਹੁਤ ਸੋਹਣੇ ਲੱਗਦੇ ਹਨ।
ਇੱਕ ਚੀਜ਼ ਤੁਹਾਨੂੰ ਮੈਂ ਦਿਖਾਣੀ ਚਾਹੁੰਦਾ ਹਾਂ।
ਠੀਕ ਹੈ ਜੀ।
ਆਹ ਦੇਖੋ, ਅੱਜ ਕੱਲ ਜਿਹੜਾ ਯੰਗ ਮਟੀਰੀਅਲ ਹੈ, ਘਰੋਂ ਥੋੜਾ ਜਿਹਾ ਲੁੱਕ ਕੇ ਡਰਿੰਕ ਕਰਦਾ, ਉਹਨਾਂ ਦੇ ਵਾਸਤੇ ਸਪੈਸ਼ਲ ਚੀਜ਼ ਹੈ।
ਓਕੇ ਜੀ। ਆਹ ਸੀ ਜੀ।
ਬਾਰ ਸੈੱਟ ਹੈ।
ਗੱਡੀ ਗੁੱਡੀ 'ਚ ਰੱਖਣ ਲਈ ਜੀ।
ਇਹਦੇ ਵਿੱਚ ਨਾਪਾ 30 ml, 60 ml, 6 glass, ice cube, quarter, ice opener, mixer, ice holder. ਹਰ ਇੱਕ ਚੀਜ਼ ਹੋਏਗੀ।
ਠੀਕ ਹੈ ਜੀ। ਪੈਗ ਸ਼ੈਗਾਂ ਲਈ ਬੰਦਿਆਂ ਲਈ ਇਹ।
ਇਹ ਮਾਰਕੀਟ ਜੇ ਤੁਸੀਂ
ਮਤਲਬ ਇਹਨੂੰ ਐ ਕਰਕੇ ਫਿਰ ਗੱਡੀ 'ਚ ਰੱਖ ਲਓ ਇਹਨੂੰ।
ਬੰਦ ਹੋ ਜਾਂਦਾ ਜੀ। ਜੇ ਮਾਰਕੀਟ 'ਚ ਤੁਸੀਂ ਲੈਂਦੇ ਹੋ, ਤਕਰੀਬਨ 5000 ਰੁਪਏ ਦਾ ਹੈਗਾ।
ਠੀਕ ਹੈ ਜੀ।
ਆਪਣੇ ਕੋਲੋਂ ਇਹ ਸਿਰਫ 3000 ਦਾ ਮਿਲੇਗਾ।
3000 ਰੁਪਏ ਦਾ ਜੀ।
ਹਾਂਜੀ।
ਠੀਕ ਹੈ ਜੀ।
ਬਾਕੀ ਤੁਸੀਂ ਆ ਦੇਖ ਸਕਦੇ ਹੋ, ਡਿਨਰ ਸੈੱਟ ਲੱਗੇ ਹੋਏ ਨੇ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਡਿਨਰ ਸੈੱਟ ਵਗੈਰਾ ਆਪਣੇ ਕੋਲੇ ਕੀ ਰੇਂਜ 'ਚ ਨੇ ਜੀ?
ਡਿਨਰ ਸੈੱਟ ਤਕਰੀਬਨ 60% ਡਿਸਕਾਊਂਟ ਤੇ ਹੁੰਦੇ ਨੇ, 850 ਤੋਂ ਸ਼ੁਰੂ ਹੋ ਜਾਂਦਾ ਹੈ ਮੈਲਾਮਾਈਨ 'ਚ।
ਠੀਕ ਹੈ ਜੀ।
ਤੇ 2500 ਤੱਕ ਜਾਣੀ ਕਿ ਆਪਣੇ ਕੋਲ ਡਿਨਰ ਸੈੱਟ ਨੇ।
ਠੀਕ ਹੈ ਜੀ।
ਬਾਕੀ ਤੁਸੀਂ ਆਹ ਲੰਚ ਬਾਕਸ ਦੇਖ ਸਕਦੇ ਹੋ।
ਆਹ ਕੀ ਚੀਜ਼ ਹੈ ਜੀ ਆਪਣੇ ਕੋਲੇ?
ਇਹ ਡੌਗਸ ਕੰਪਨੀ ਦੀ ਹੈ ਜੀ। ਜੇ ਆਪਾਂ ਇੰਡੀਆ ਤੋਂ ਬਾਹਰ ਜਾਈਏ ਨਾ, ਜਿਹੜੇ ਉਹ ਫਰੂਟਸ ਜਾਂ ਵੈਜੀਟੇਬਲ ਰੱਖਦੇ ਨੇ, ਉਹ ਬਾਸਕਟ ਦੇ ਵਿੱਚ ਰੱਖਦੇ ਨੇ।
ਬਾਸਕਟ ਦੇ ਵਿੱਚ।
ਕਿਉਂਕਿ ਹਵਾ ਲੱਗੀ ਜਾਂਦੀ ਹੈ, ਸਬਜ਼ੀ ਤੁਹਾਡੀ ਖਰਾਬ ਨਹੀਂ ਹੁੰਦੀ।
ਠੀਕ ਹੈ ਜੀ।
ਇਹ ਆਪਣੇ ਕੋਲੋਂ ਅਲੱਗ-ਅਲੱਗ ਡਿੱਗ ਕੇ ਟੁੱਟੇ ਤਾਂ ਕਿਵੇਂ ਮਰਜ਼ੀ ਕਰੀ ਚੱਲੋ ਜੀ, ਕੋਈ ਚੱਕਰ ਹੀ ਨਹੀਂਗਾ।
ਨਾ ਇਹ ਡਿੱਗ ਕੇ ਟੁੱਟੇ ਹਨਾ, ਇਹ ਵੀ
ਇਹ ਸਿਰਫ 250 ਦੀ ਮਿਲੇਗੀ।
250 ਦੀ ਜੀ?
ਹਾਂਜੀ।
ਆਹ ਤਾਂ ਬਹੁਤ ਸਹੀ ਪ੍ਰਾਈਸ ਹੈ।
ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ ਇਹ 'ਚ, ਜਿਵੇਂ ਤੁਸੀਂ ਦੇਖ ਸਕਦੇ ਹੋ, ਰਾਉਂਡ 'ਚ ਹੈ, ਕਲਰ ਚੇਂਜ ਮਿਲ ਜੂਗਾ।
ਠੀਕ ਹੈ ਜੀ।
ਹਾਂਜੀ।
ਆਹ ਬਹੁਤ ਵਧੀਆ ਆਈਟਮ ਆ ਯਾਰ ਦਰਸ਼ਕੋ।
ਆਹ ਦੇਖੋ ਤੁਸੀਂ, ਜਿਵੇਂ ਹੁਣ ਅੱਜ ਕੱਲ੍ਹ ਬੱਚੇ ਬਾਹਰ ਜਾਂਦੇ ਨੇ, ਲਾਈਟ ਵੇਟ ਲੰਚ ਬਾਕਸ, ਸਾਰਾ ਫੁੱਲ ਮਾਈਕ੍ਰੋਸੇਵ ਹੋਏਗਾ, ਬੋਟਲ ਹੋਏਗੀ, ਚਾਰ ਬਾਕਸ ਹੋਣਗੇ।
ਅੱਛਾ ਜੀ।
ਕੰਪਨੀ ਦਾ ਹੋਇਆ ਕਲਾਸਿਕ ਐਸੈਂਸ਼ੀਅਲ ਦਾ, ਯਾਨੀ ਕਿ ਆਪਣੇ ਕੋਲ ਕੋਈ ਵੀ ਦੇਸੀ ਚੀਜ਼ ਨਹੀਂ ਹੋਏਗੀ, ਜਿਵੇਂ ਬੋਸ ਦਾ ਹੋ ਗਿਆ, ਮਿਲਟਨ ਦਾ ਹੋ ਗਿਆ, ਹਰ ਇੱਕ ਚੀਜ਼ ਬ੍ਰਾਂਡ ਹੋਏਗੀ।
ਇਹ ਆਪਣੇ ਕੋਲੇ ਕਿੰਨੇ ਦਾ ਜੀ?
ਇਹ ਸਿਰਫ 750 ਦਾ ਪਏਗਾ।
ਅੱਛਾ ਜੀ, ਨਾਲ ਬੋਟਲ
ਨਾਲ ਬੋਟਲ ਵੀ ਹੈ 750 ml ਦੀ। ਹਾਂਜੀ।
ਬਾਕਸ ਆ ਗਿਆ।
ਜੇ ਕਿਸੇ ਨੇ ਇਲੈਕਟ੍ਰੋਨਿਕ ਲੰਚ ਬਾਕਸ ਲੈਣਾ ਹੈ।
ਅੱਛਾ ਜੀ।
ਆਹ ਦੇਖੋ, ਕੰਮ ਤੇ ਜਾਂਦਾ ਅਗਲਾ, ਖਾਣਾ ਠੰਡਾ ਹੋ ਜਾਂਦਾ, ਇਹਨੂੰ ਪਲੱਗ ਲਾਓ ਅੱਧਾ ਘੰਟਾ ਪਹਿਲਾਂ।
ਅੱਛਾ ਜੀ।
ਉਹ ਦੇਖੋ, ਵੈਸੇ 850 ਦਾ ਸੇਲ ਕਰਦੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹਨੂੰ 800 ਦੇ ਦੇਵਾਂਗੇ।
800 ਰੁਪਏ ਦਾ ਜੀ, 50 ਰੁਪਏ ਦਾ ਡਿਸਕਾਊਂਟ ਕਰਤਾ ਜੀ ਦੋਸਤੋ।
ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ, ਸਟੀਲ 'ਚ ਮਿਲ ਜਾਣਗੇ।
ਆ JP ਦਾ ਲੰਚ ਬਾਕਸ ਹੈ ਬੋਟਲ ਦੇ ਨਾਲ।
ਇਹ ਕੀ ਚੀਜ਼ਾਂ ਆ ਗਈਆਂ ਆਪਣੇ ਕੋਲੇ?
ਇਹ ਲੰਚ ਬਾਕਸ ਨੇ ਸਰ।
ਲੰਚ ਬਾਕਸ ਹੀ ਆ ਗਏ। ਓਕੇ ਓਕੇ ਓਕੇ, ਇਹ ਲੰਚ ਬਾਕਸ ਆ ਗਏ ਜੀ ਸਟੀਲ ਦੇ ਵਿੱਚ।
ਹਾਂਜੀ ਹਾਂਜੀ। ਬਾਕੀ ਤੁਸੀਂ ਅੱਗੇ ਆ ਟਰੇਆਂ ਦੇਖ ਸਕਦੇ ਹੋ।
ਦੋਸਤੋ, A to Z ਬਹੁਤ ਸਾਰੀਆਂ ਆਈਟਮਾਂ ਪੂਰੀਆਂ, ਮਤਲਬ ਵੀਡੀਓ।
ਆਹ ਦੇਖੋ, ਅੱਜ ਕੱਲ੍ਹ ਜਿਵੇਂ ਟਰੇਆਂ ਤੁਸੀਂ ਦੇਖੀਆਂ ਹੋਣਗੀਆਂ, ਪਲਾਸਟਿਕ ਦੀਆਂ ਥੱਲੇ ਗਿਰਦੀਆਂ ਟੁੱਟ ਜਾਂਦੀਆਂ ਨੇ, ਬੜੇ ਲੋਕੀ ਪਰੇਸ਼ਾਨ ਹੁੰਦੇ ਨੇ।
ਹਾਂ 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 ਹਾਂ, ਠੀਕ ਹੈ ਜੀ।
ਆਪਾਂ ਉਹ ਚੀਜ਼ ਖਤਮ ਹੀ ਕਰਤੀ, ਤੇ ਗਿਰ ਦਾ ਕੋਈ ਚੱਕਰ ਨਹੀਂ,
ਓਕੇ ਜੀ, ਓਕੇ ਜੀ, ਓਕੇ ਓਕੇ, ਡਿੱਗਣ ਡੁੱਗਣ ਦਾ ਕੋਈ ਡਰ ਨਹੀਂ ਹੈਗਾ।
ਡਿੱਗਣ ਕੋਈ ਟੁੱਟੂਗੀ ਨਹੀਂ, ਕੋਈ ਹਿੱਲੂਗੀ ਨਹੀਂ, ਪਾਣੀ 'ਚ ਪਾ ਲਓ, ਕਿਵੇਂ ਮਰਜ਼ੀ ਕਰ ਲਓ, ਖਰਾਬ ਨਹੀਂ ਹੋਏਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਹੀ ਵਧੀਆ ਚੀਜ਼ ਹੈ।
ਇਹ ਕੀ ਰੇਂਜ 'ਚ ਆਪਣੇ ਕੋਲੇ?
ਇਹ ਸਿਰਫ 800 ਦਾ ਸੈੱਟ ਹੈ ਭਾਜੀ।
800 ਦਾ ਜੀ।
ਆਹ ਦੇਖੋ, ਅੱਜ ਕੱਲ੍ਹ ਬੱਚੇ ਜਿਵੇਂ ਖਾਣਾ ਖਾਣ ਦੇ ਸ਼ੌਕੀਨ ਨੇ, ਪੀਜ਼ਾ ਵਗੈਰਾ ਬਣਾਉਣਾ, ਉਹਨਾਂ ਲਈ ਪੀਜ਼ਾ ਮੇਕਰ ਮਿਲ ਜਾਏਗਾ।
ਠੀਕ ਹੈ ਜੀ। ਹੂੰ ਹੂੰ। ਅੱਛਾ ਜੀ, ਪੀਜ਼ਾ ਮੇਕਰ, ਇਹਦੇ ਬਾਰੇ ਦੱਸੋ ਯਾਰ, ਇਹ ਤਾਂ ਇਹ ਵਿਕਣ ਵਾਲੀ ਚੀਜ਼ ਅੱਜ ਕੱਲ੍ਹ ਹੈ ਨਾ।
ਬੇਸ, ਹਾਂਜੀ, ਇਹਦੇ ਸਿਰਫ ਉਹਨੇ ਬੇਸ ਲਾ ਕੇ ਜਿਹੜਾ ਕੁਛ ਉੱਪਰ ਵਿੱਚ ਪਾਉਣਾ, ਜਿਵੇਂ ਸਬਜ਼ੀਆਂ ਪਾ ਕੇ ਇਹਨੂੰ ਬੰਦ ਕਰ ਦਿਓ, ਉਸ ਤੋਂ ਬਾਅਦ 15-20 ਮਿੰਟ ਬਾਅਦ ਤੁਹਾਡਾ ਪੀਜ਼ਾ ਤਿਆਰ ਹੋ ਜਾਏਗਾ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਦਰਸ਼ਕਾਂ ਨੂੰ ਪਤਾ ਹੀ ਹੁੰਦਾ ਅੱਜ ਕੱਲ੍ਹ। ਕਿੰਨੇ ਦਾ ਜੀ ਇਹ?
ਇਹ ਸਿਰਫ 3250 ਦਾ ਪਏਗਾ।
3250 ਦਾ।
ਜੇ ਕੋਈ ਕਿਸੇ ਨੇ ਘੱਟ ਰੇਂਜ 'ਚ ਲੈਣਾ ਹੈ, ਹਾਂਜੀ, ਇਹ 2000 ਦਾ।
ਇਹ ਜੀ ਕਿਹਨੇ ਸ਼ਾਪ ਸ਼ੂਪ ਖੋਲਣੀ ਹੋਗੀ ਤੇ ਪੀਜ਼ਿਆਂ ਦੀ।
ਜੇ ਸ਼ਾਪ ਖੋਲ੍ਹਣੀ ਉਹਨਾਂ ਲਈ ਆਹ ਚੀਜ਼ ਹੈ।
ਅੱਛਾ ਜੀ,
ਇਹ ਤੰਦੂਰ ਆ ਜਾਂਦਾ।
ਅੱਛਾ ਜੀ,
ਆਹ ਦੇਖੋ, ਇਹਦੀ ਪਲੇਟ ਨਿਕਲ ਜਾਂਦੀ ਹੈ।
ਓਕੇ ਓਕੇ ਓਕੇ।
ਇੱਥੇ ਪੀਜ਼ਾ ਬੇਸ ਆ ਧਰੋ, ਇਹਨੂੰ ਹਾਈ ਕਰੋ।
ਅੱਛਾ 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 ਜੀ। ਦੋਸਤੋ, ਜੇ ਕਿਸੇ ਨੇ ਸ਼ਾਪ ਖੋਲਣੀ ਹੈ, ਸ਼ਾਪ ਤੇ ਮੰਗਾਉਣਾ, ਉਹਦੇ ਲਈ ਆਹ ਚੀਜ਼ ਹੈ ਜੀ ਨਾ।
ਘਰ 'ਚ ਵੀ ਤੁਸੀਂ ਜਾਣੀ ਕਿ ਜੇ ਕੋਈ ਚਿਕਨ ਖਾਣ ਦਾ ਸ਼ੌਕੀਨ ਹੈ ਜਾਂ ਪਨੀਰ ਟਿੱਕਾ ਖਾਣ ਦਾ, ਘਰੇ ਤੰਦੂਰੀ ਰੋਟੀ ਖਾਣੀ ਹੈ ਤਾਂ ਤੰਦੂਰ ਮਿਲ ਜਾਏਗਾ।
ਹੂੰ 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 ਹੂੰ।
ਇਹ ਵੀ ਆਪਣੇ ਕੋਲ ਹੈਵੀ ਡਿਸਕਾਊਂਟ ਤੇ ਨੇ। ਜਿਵੇਂ ਹੁਣ ਆਪਾਂ ਇਹਦੀ ਗੱਲ ਕਰੀਏ ਅੱਗੇ, ਇਹ ਸਰ ਜਿਵੇਂ ਅੱਜ ਕੱਲ੍ਹ ਵੱਡੀਆਂ ਬ੍ਰੈਡਾਂ ਚੱਲ ਪਈਆਂ, ਪਹਿਲਾਂ ਛੋਟੀਆਂ ਆਉਂਦੀਆਂ ਹੁੰਦੀਆਂ ਸੀ, ਉਹਦੇ ਵਾਸਤੇ ਜਿਵੇਂ ਛੋਟੇ ਹੈਗੇ ਨੇ 900 ਤੋਂ ਸਟਾਰਟ ਹੋ ਜਾਂਦਾ।
ਠੀਕ ਹੈ ਜੀ। ਆ ਸਮਾਨ ਕੀ ਆ ਗਿਆ ਜੀ? ਠੀਕ ਹੈ ਜੀ।
ਇਹ ਚੀਜ਼ ਹੈ ਜਿਵੇਂ ਬ੍ਰੈਡ ਬਣਾ ਲਈ, ਉਸ ਤੋਂ ਬਾਅਦ ਜਿਵੇਂ ਹੁਣ ਕਈਆਂ ਨੂੰ ਸ਼ੌਂਕ ਹੁੰਦਾ ਵੀ ਚਿਕਨ ਫਿਸ਼ ਵਗੈਰਾ, ਉਹ ਇਹ ਤੇ ਬਣਾ ਕੇ ਖਾਂਦੇ ਨੇਗੇ।
ਹੂੰ। ਓਕੇ ਓਕੇ ਜੀ।
ਇਹਨੂੰ ਪ੍ਰੈਸ ਕਰ ਦਿਓ ਬਟਨ ਨੂੰ।
ਜਿਵੇਂ ਆਪਾਂ ਤੰਦੂਰੀ ਕਹਿ ਦਿੰਦੇ ਆ ਉਵੇਂ।
ਹਾਂਜੀ ਹਾਂਜੀ ਹਾਂਜੀ, ਗ੍ਰਿਲਡ ਕਰਕੇ ਜਾਣੀ ਕਿ ਤੰਦੂਰੀ।
ਅੱਛਾ ਜੀ, ਅੱਛਾ, ਗ੍ਰਿਲਡ ਗ੍ਰਿਲਡ।
ਇਹਨੂੰ ਖੋਲ ਲਓ, ਇਹ ਤੇ ਮੱਛੀ ਰੱਖੋ, ਦੋਨੋਂ ਪਾਸੇ ਤੁਹਾਡੀ ਮੱਛੀ ਤਿਆਰ ਹੋ ਜਾਏਗੀ।
ਓਕੇ ਓਕੇ okay okay okay. Electronic ਆ। ਓਕੇ ਓਕੇ, ਚਾਹੇ ਅੰਦਰ ਰੱਖ ਲਓ, ਠੰਡ ਦੇ ਵਿੱਚ ਲਾ ਲਓ, ਜਿਵੇਂ ਮਤਲਬ ਅੰਦਰ ਨਾ ਕੋਈ ਧੂਆਂ, ਮਤਲਬ ਉਹ ਬਾਰਬੀਕਿਊ ਵਾਲੇ ਕੋਲ ਵਾਲਾ ਹੁੰਦਾ ਜਿਹੜਾ, ਉਹ ਤੇ ਧੂਆਂ ਹੋ ਜਾਂਦਾ ਹਨਾ।
ਜੇ ਬੰਦ ਕਰਨੀ ਆ ਬੰਦ ਕਰ ਲਓ, ਕਿਵੇਂ ਮਰਜ਼ੀ ਖਾਓ ਜੀ। ਅੱਜ ਕੱਲ੍ਹ ਬੱਚਿਆਂ ਕੋਲ ਟਾਈਮ ਘੱਟ ਹੁੰਦਾ, ਉਹ ਧੂੰਆਂ ਹੋ ਜਾਂਦਾ। ਬਾਕੀ ਆਹ ਚੀਜ਼ ਦੇਖੋ, ਜਿਵੇਂ ਅੱਜ ਕੱਲ੍ਹ ਲੋਕੀ ਬਾਹਰ ਜਾਂਦੇ ਨੇ, ਉਹਨਾਂ ਨੂੰ ਲਾਈਟ ਵੇਟ ਭਾਂਡੇ ਚਾਹੀਦੇ ਹੁੰਦੇ ਨੇ।
ਹੂੰ। ਠੀਕ ਹੈ ਜੀ। ਓਕੇ ਜੀ।
ਆਪਣੇ ਕੋਲੇ light weight with guarantee warranty.
ਅੱਛਾ ਜੀ।
ਹੁਣ ਤੁਸੀਂ ਆਹ ਦੇਖ ਸਕਦੇ ਹੋ, ਸਿਰਫ 100 ਇੱਕ ਵੱਧ ਤੋਂ ਵੱਧ ਮਤਲਬ 900 ਗ੍ਰਾਮ ਦਾ ਹੋਏਗਾ।
ਹਾਂ, ਬਹੁਤ ਹਲਕਾ ਜੀ। ਹਾਂ।
ਠੀਕ ਹੈ, ਇਹ ਪੂਰਾ ਸੈੱਟ ਹੈ। ਜੇ ਮਾਰਕੀਟ 'ਚ ਬਾਏ ਕਰੀਏ ਘੱਟੋ ਘੱਟ 4500, ਆਨਲਾਈਨ 5500 ਦਾ।
ਆ ਇਹ ਦੋਨੇ ਚੀਜ਼ਾਂ ਜੀ?
ਚਾਰੇ ਚੀਜ਼ਾਂ ਜੀ।
ਚਾਰੇ ਚੀਜ਼ਾਂ ਜੀ।
ਹਾਂਜੀ, ਇਹ ਆਪਣੇ ਕੋਲੋਂ ਸਿਰਫ 3500 ਦਾ ਮਿਲੇਗਾ।
ਠੀਕ ਹੈ ਜੀ। 3500 ਦਾ ਜੀ।
ਹਾਂਜੀ, ਬਾਕੀ ਜੇ ਕਿਸੇ ਨੇ ਘੱਟ ਲੈਣਾ ਤਾਂ ਮਿਲ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਫਲਿੱਪਕਾਰਟ ਦਾ ਹੈ, 1700 ਦਾ ਸੇਲ ਕਰਨਾ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਉਹਨੂੰ ਆਪਾਂ ਇਹ ਵੀ 1500 ਦਾ ਲਾ ਦਾਂਗੇ।
ਹਾਂਜੀ। ਠੀਕ ਹੈ ਜੀ ਸਰ।
ਆਹ ਦੇਖੋ, ਪੀਜ਼ਨ ਦਾ ਕੰਪਨੀ ਦਾ ਪਿਆ ਹੈ, ਬਟਰਫਲਾਈ ਦਾ।
ਠੀਕ ਹੈ ਜੀ। ਤੇ ਇੱਕ ਇਹਨਾਂ ਬਾਰੇ ਵੀ ਦੱਸੋ, ਜਿਵੇਂ ਵਾਟਰ ਕੂਲਰ।
ਇਹ ਕੈਟਲ ਆ ਗਿਆ ਜੀ।
ਅੱਛਾ ਜੀ।
ਜਿਵੇਂ ਅੱਜ ਕੱਲ੍ਹ ਲੋਕੀ ਕਿਚਨ ਦੇ ਵਿੱਚ ਗਰਮ ਪਾਣੀ, ਜਿਵੇਂ ਕਿ ਬਾਰ-ਬਾਰ ਫਰਿੱਜ ਖੋਲ੍ਹਣਾ ਪੈਂਦਾ ਹੈ, ਇਹ ਜੇ ਠੰਡਾ ਪਾਣਾ ਠੰਡਾ ਪਾ ਲਓ, ਗਰਮ ਪਾਣਾ ਗਰਮ ਪਾ ਲਓ।
ਹਾਂ। ਹੂੰ ਹੂੰ। ਥਰਮੋਸ ਵਾਲਾ ਕੰਮ ਕਰਦਾ ਜੀ।
ਹਾਂਜੀ, ਹੋਟ ਐਂਡ ਕੋਲਡ ਕੈਟਲ ਹੈ ਭਾਜੀ।
ਹੌਟ ਐਂਡ ਕੋਲਡ ਜੀ।
ਇਹ ਅਲੱਗ-ਅਲੱਗ ਸਾਈਜ਼ ਚ ਮਿਲ ਜਾਣਗੀਆਂ, ਤਕਰੀਬਨ 2.5 ਲੀਟਰ ਤੋਂ ਸਟਾਰਟ ਹੋ ਜਾਂਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ 10.5, 12 ਲੀਟਰ ਤੁਸੀਂ ਲੈ ਸਕਦੇ ਹੋ।
ਤੇ ਇਹ ਕਿਵੇਂ ਤਾਂਬੇ?
ਇਹ ਸਰ ਕਾਪਰ ਕੋਟਿੰਗ ਹੈ।
ਕਾਪਰ ਜੀ, ਤਾਂਬੇ ਚ।
ਹੈ ਸਟੀਲ ਹੀ ਹੈ, ਨਹੀਂ, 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 ਗਲਤ ਨਹੀਂ ਸਰ। ਇਹ ਸਿਰਫ ਕਾਪਰ ਕੋਟਿੰਗ ਹੈ, ਇਨਸਾਈਡ ਸਟੀਲ ਹੀ ਹੈ ਜੀ।
ਓਕੇ, ਇਨਸਾਈਡ ਸਟੀਲ ਹੈ।
ਹਾਂਜੀ।
Okay, okay, okay.
ਹੁਣ ਆਹ ਚੀਜ਼ ਆ ਗਈ, ਇਹ ਰਾਈਸ ਕੁੱਕਰ ਆ ਗਿਆ। ਇਹਦੇ ਵਿੱਚ ਤੁਸੀਂ ਰਾਈਸ ਕੁੱਕ ਕਰ ਸਕਦੇ ਹੋ। ਇਹ 'ਚ ਇਡਲੀ ਮੇਕਰ ਵੀ ਹੈ, ਸਬਜ਼ੀਆਂ ਸਟੀਮ ਕਰਨੀਆਂ ਨੇ, ਹਰ ਇੱਕ ਚੀਜ਼ ਤੁਸੀਂ ਇਹਦੇ ਵਿੱਚ ਬਣਾ ਸਕਦੇ ਹੋ।
ਠੀਕ ਹੈ ਸਰ।
ਅੱਗੇ ਏਅਰ ਫਰਾਇਰ ਆ ਗਏ, ਜਿਵੇਂ ਤੁਸੀਂ ਕਹਿੰਦੇ ਹੋ ਅੱਜ ਕੱਲ੍ਹ ਤੇਲ ਖਾਣਾ ਨਹੀਂ ਚਾਹੀਦਾ।
Okay, okay.
ਠੀਕ ਹੈ, ਇਹ 'ਚ ਮਟੀਰੀਅਲ ਲਿਆਓ ਆਪਣਾ, ਜਿਹੜਾ ਕੋਈ ਖਾਣਾ, ਚਿਕਨ ਬਣਾਉਣਾ ਹੈ, ਪਕੌੜੇ ਬਣਾਉਣੇ ਨੇ, ਬ੍ਰੈਡ ਬਣਾਉਣਾ ਹੈ, ਹਵਾ ਦੇ ਨਾਲ ਹੀ ਇਹ ਫਰਾਈ ਕਰੇਗਾ ਜੀ।
ਅੱਛਾ, ਤੇਲ ਪਾਉਣ ਦੀ ਲੋੜ ਨਹੀਂ ਜੀ?
ਤੇਲ ਪਾਉਣ ਦੀ ਲੋੜ ਨਹੀਂ ਜੀ।
ਓਕੇ, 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 ਇਹ ਬਹੁਤ ਵਧੀਆ ਚੀਜ਼ ਹੈ ਯਾਰ, ਇਹ ਤਾਂ ਵਿਕਣ ਵਾਲੀ ਆ ਆਪਣਾ। ਦੋਸਤੋ, ਬਿਨਾਂ ਤੇਲ ਤੋਂ ਮਤਲਬ ਫਰਾਈ ਕਰਦਾ ਹੈ।
ਹਾਂਜੀ ਹਾਂ, ਕੋਈ ਤੁਹਾਨੂੰ ਬੀਪੀ ਦੀ ਪ੍ਰੋਬਲਮ ਹੈ, ਤਲਿਆ ਹੋਇਆ ਨਹੀਂ ਖਾਣਾ, ਤੁਹਾਡਾ ਦਿਲ ਕਰਦਾ ਹੈ, ਇਹ ਤੁਸੀਂ ਬਣਾਓ।
KFC ਵਗੈਰਾ ਤੇ ਮਿਲਦਾ ਨਾ?
ਹਾਂਜੀ, ਹਾਂਜੀ, ਉਵੇਂ ਸਰ।
ਬਿਨਾਂ ਤਲਿਆ ਜੀ।
ਇਹ ਵੀ 2 ਸਾਲ ਦਾ ਗਲੈਨ ਦਾ, 2 ਸਾਲ ਦੀ ਵਾਰੰਟੀ ਦੇ ਨਾਲ।
ਅੱਛਾ ਜੀ, ਆ ਰਹਿ ਗਿਆ।
ਹਾਂਜੀ, ਕੋਈ ਗੱਲ।
ਠੀਕ ਹੈ ਜੀ। ਇਹ ਕਿੰਨੇ ਦਾ ਜੀ 5500, ਗਲੈਨ ਕੰਪਨੀ ਹੈ ਦੋਸਤੋ।
ਇਹ 5500 ਦਾ ਪਏਗਾ। ਗਲੈਨ ਕੰਪਨੀ ਦਾ, 2 ਸਾਲ ਦੀ ਵਾਰੰਟੀ।
ਠੀਕ ਹੈ ਜੀ।
ਸਭ ਕੱਲੀ ਕੱਲੀ ਕੜਾਹੀ ਮਿਲ ਜਾਏਗੀ, 600 ਤੋਂ ਕੜਾਹੀ ਸਟਾਰਟ ਹੋ ਜਾਂਦੀ ਹੈ ਆਪਣੇ ਕੋਲੇ।
ਠੀਕ ਹੈ ਜੀ।
ਜਿਵੇਂ ਕਿਸੇ ਨੇ ਬਾਹਰ ਜਾਣਾ ਹੈ, ਕੁੱਕਰ ਹੈਗਾ, ਕੁੱਕਰ ਵੀ ਆਪਾਂ 1400 ਰੁਪਏ ਦਾ, 1 ਕਿਲੋ 300 ਗ੍ਰਾਮ weight ਹੋਏਗਾ ਇਹਦਾ।
ਇਹਦਾ ਜੀ weight।
ਬਾਕੀ ਤੁਹਾਨੂੰ ਦੱਸਦਾ ਵੀ ਬਾਹਰ ਜਾਣ ਦੇ ਲਈ ਆਪਣੇ ਕੋਲੇ ਹਰ ਇੱਕ ਚੀਜ਼ ਮਿਲ ਜੇਗੀ।
ਇਹ ਉਹਦੇ ਵਾਲਾ ਆ ਗਿਆ, ਇੰਡਕਸ਼ਨ ਵਾਲਾ ਜੀ।
ਇੰਡਕਸ਼ਨ ਵੀ। ਜਿਵੇਂ ਬਾਹਰ ਜਾਂਦੇ ਨੇ, ਬਾਹਰ ਗੈਸ ਤੇ ਕੰਮ ਵੀ ਕਰੇਗਾ ਜੀ।
ਗੈਸ ਤੇ ਵੀ ਕੰਮ ਕਰੂਗਾ? ਓਕੇ, ਓਕੇ, ਇੰਡਕਸ਼ਨ ਤੇ ਵੀ ਕਰੂਗਾ।
ਹਾਂਜੀ, ਜਿਵੇਂ ਬੱਚੇ ਬਾਹਰ ਜਾਂਦੇ ਨੇ, ਉਹਨਾਂ ਨੂੰ weight ਦੀ ਪ੍ਰੋਬਲਮ ਆਉਂਦੀ ਹੈ, ਆਪਣੇ ਕੋਲੇ ਯਾਨੀ ਕਿ ਉਹਨਾਂ ਦੇ ਲਾਇਕ ਹਰ ਇੱਕ ਸਮਾਨ ਮਿਲ ਜਾਏਗਾ ਬਾਹਰ ਜਾਣ ਨੂੰ। ਪਲੇਟ ਤੋਂ ਲੈ ਕੇ ਟੈਚੀ ਤੱਕ ਆਪਣੇ ਕੋਲੇ ਹੁੰਦੇ ਨੇ।
ਠੀਕ ਹੈ ਜੀ। ਤੇ ਬੋਟਲਸ ਵਗੈਰਾ ਦਿਖਾ ਦਈਏ ਆਪਾਂ?
ਹਾਂਜੀ, ਪਹਿਲਾਂ ਆਹ ਦੇਖ ਲਓ, ਕੱਲੀ ਕੱਲੀ ਮਿਕਸੀ ਮਿਲ ਜੂਗੀ ਆਪਣੇ ਕੋਲੋਂ, ਹਰ ਇੱਕ ਤਰ੍ਹਾਂ ਦੀ ਮਿਕਸੀ ਮਿਲ ਜੂ। 1500 ਤੋਂ ਸਟਾਰਟ ਹੋ ਜਾਂਦੀ ਹੈ ਮਿਕਸੀ।
ਠੀਕ ਹੈ ਜੀ।
ਠੀਕ ਹੈ, 3000 ਹੋਣਗੇ, 2 ਸਾਲ ਦੀ ਵਾਰੰਟੀ ਹੈਗੀ, ਪਿਓਰ ਕਾਪਰ ਦੀ ਮੋਟਰ ਹੋਏਗੀ।
ਹੇਅਰ ਡਰਾਇਰ ਵਗੈਰਾ A to Z item ਆ ਮਤਲਬ ਆਪਣੇ ਕੋਲੇ ਜੀ।
ਭਾਜੀ, ਕਿਹੜੀ ਮਰਜ਼ੀ ਮੂੰਹੋਂ ਚੀਜ਼ ਮੰਗ ਲਓ, ਉਹੀ ਚੀਜ਼ ਤੁਹਾਨੂੰ ਦੇ ਦਾਂਗੇ।
ਠੀਕ ਹੈ ਜੀ, ਘਰ 'ਚ ਕੰਮ ਆਉਣ
ਘਰ 'ਚ ਕੰਮ ਆਉਣ ਵਾਲੀ। ਆਹ ਕੈਟਲਸ ਨੇ, ਜਿਵੇਂ ਬੰਦਾ ਪਿੰਡਾਂ 'ਚ ਅੱਜ ਕੱਲ੍ਹ ਹੁੰਦਾ ਵੀ ਚਾਰ ਜਣੇ ਬੈਠੇ ਨੇ, ਪੀਂਦੇ ਵੱਧ ਨੇ ਚਾਹ ਪਰੌਂਠਿਆਂ ਦੇ ਨਾਲ, ਇਹ 'ਚ 1.5 ਲੀਟਰ ਪਾ ਕੇ ਰੱਖ ਲਓ, ਚਾਹੇ 4 ਘੰਟੇ ਬਾਅਦ ਪੀ ਲਓ।
ਠੀਕ ਹੈ ਜੀ।
ਚਾਹ ਉਹੋ ਜਿਹੀ ਉਹੋ ਜਿਹੀ ਗਰਮ ਹੋਊਗੀ, ਟੇਸਟ ਦੀ ਸਮੈਲ ਨਹੀਂ ਆਊਗੀ, ਕੋਈ ਟੇਸਟ ਚੇਂਜ ਨਹੀਂ ਹੋਏਗਾ।
ਠੀਕ ਹੈ ਸਰ, ਇਹ ਕਿੰਨੇ ਚ ਆਪਣੇ ਕੋਲ ਜੀ?
ਇਹ ਆਪਣੇ ਕੋਲ 60% ਡਿਸਕਾਊਂਟ ਤੇ 1000 ਰੁਪਏ ਦੀ ਪਏਗੀ।
1000 ਰੁਪਏ ਦੀ। ਕਿੰਨੇ ਲੀਟਰ ਹੈ ਜੀ?
ਇਹ 1.5 ਲੀਟਰ ਭਾਜੀ।
1.5 ਲੀਟਰ।
ਇਹ 'ਚ 1 ਲੀਟਰ ਮਿਲ ਜਾਏਗੀ, 1.25 ਲੀਟਰ ਮਿਲ ਜਾਏਗੀ।
ਅੱਛਾ ਜੀ, ਆਹ ਕੀ ਚੀਜ਼ ਪਈ ਆ?
ਇਹ ਛਤਰੀ ਹੈ ਵੀਰ ਜੀ।
ਅੱਛਾ, ਇਹ ਚੀਜ਼ ਬਹੁਤ ਵਧੀਆ ਯਾਰ।
ਖੋਲੋ।
ਇਹ ਕੈਰੀ ਕਰਨੀ ਬਹੁਤ ਸੌਖੀ ਹੈ,
ਕੈਰੀ ਕਰਨੀ ਸੌਖੀ ਹੈ, ਪਰਸ ਪੈ ਜਾਂਦੀ ਹੈ। ਕੁਛ ਨਹੀਂ ਕਰਨਾ, ਬਸ ਖੋਲੋ, ਉਹਦੇ ਬੰਦ ਕਰਕੇ ਜਾਣੀ ਕਿ ਮੁੜੇ ਹੋਏ ਨੇ।
ਹਾਂ, ਹਾਂ, ਹਾਂ। Okay, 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 okay.
ਇਹ ਸਿਰਫ 250 ਰੁਪਏ ਦੀ ਹੈ ਜੀ।
ਅੱਛਾ ਜੀ।
250 ਰੁਪਏ ਦੀ ਜੀ।
ਹਾਂਜੀ, ਬੰਦ ਕਰਨੀ ਆ ਉਹ ਵੀ ਬਸ ਇਹਨੂੰ ਪ੍ਰੈਸ ਕਰ ਦਿਓ।
ਬਹੁਤ ਸਸਤੇ ਪ੍ਰਾਈਸ 'ਚ ਆ ਦੋਸਤੋ, ਪੈਕਿੰਗ ਬਹੁਤ ਵਧੀਆ, ਇਹਦੇ 'ਚ ਪੈਕ ਹੋ ਜਾਂਦੀ ਹੈ ਇਹ ਸਾਰੀ।
ਹਾਂਜੀ, ਬਾਕੀ ਆਪਣੇ ਕੋਲੇ ਚੋਪਰ ਹਰ ਇੱਕ ਤਰ੍ਹਾਂ ਦਾ ਮਿਲ ਜਾਏਗਾ, ਇਲੈਕਟ੍ਰੋਨਿਕ ਮਿਲ ਜਾਏਗਾ।
ਠੀਕ ਹੈ ਜੀ।
ਇੱਕ ਤੁਹਾਨੂੰ ਮੈਂ ਆਹ ਚੀਜ਼ ਦਿਖਾਣਾ ਹੈ, ਆਟਾ ਗੁੰਨਣ ਵਾਲੀਆਂ।
ਠੀਕ ਹੈ ਜੀ।
ਜਿਵੇਂ ਅੱਜ ਕੱਲ੍ਹ ਲੇਡੀਜ਼ ਬਹੁਤ ਨੇ ਜਿਹੜੀਆਂ ਆਟਾ ਗੁੰਨਣ ਤੋਂ ਪਰਹੇਜ਼ ਕਰਦੀਆਂ ਨੇ, ਕਿਉਂਕਿ ਹੱਥ ਗੰਦੇ ਹੋ ਜਾਂਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹੈਵਲ ਦੀ ਹੈ, ਆਪਣੇ ਕੋਲ ਮਿਲ ਜਾਏਗੀ।
ਠੀਕ ਹੈ ਜੀ।
ਇਹ ਨਾਲਸਾ ਦੀ ਮਿਲ ਜਾਏਗੀ।
ਠੀਕ ਹੈ ਜੀ।
ਇਹ ਤਾਂ ਵਿਸਕਰ, ਯਾਨੀ ਕਿ ਕੁਝ ਵੀ ਕਰ ਸਕਦੇ ਹੋ ਤੁਸੀਂ ਇਹ 'ਚ। ਇਹ 'ਚ ਆਟਾ ਗੁੰਨ ਸਕਦੇ ਹੋ।
ਅੱਛਾ ਜੀ। ਅੱਛਾ ਜੀ।
ਠੀਕ ਹੈ, ਇਹਨਾਂ ਦੇ ਵੀ ਆਪਣਾ ਹੈਵੀ ਡਿਸਕਾਊਂਟ ਹੈ।
ਇਹ ਕਿੰਨੇ ਦੀ ਆਪਣੇ ਕੋਲ?
ਇਹ ਆਪਣੇ ਕੋਲ 7500 ਦੀ ਪਏਗੀ।
7500 ਦੀ ਆਟਾ ਗੁੰਨਣ ਵਾਲੀ ਮਸ਼ੀਨ ਜੀ।
ਹਾਂਜੀ, ਐਗ ਬੋਇਲਰ ਆ ਗਿਆ।
ਐਗ ਬੋਇਲਰ ਜੀ।
ਇਹ ਐਗ ਬੋਇਲਰ ਦੇ ਨਾਲ ਨਾਲ ਇਹ ਤਾਂ ਤੁਸੀਂ ਹੋਰ ਵੀ ਕੰਮ, ਜਿਵੇਂ ਬੱਚੇ ਸਟੂਡੈਂਟ ਨੇਗੇ, ਹੋਸਟਲਾਂ 'ਚ ਜਾਂਦੇ ਨੇ, ਇਹ ਹੈਗਾ ਮਲਟੀਪਰਪਜ਼।
ਹਾਂਜੀ। ਅੱਛਾ ਜੀ।
ਇਹ ਤੁਸੀਂ ਕੋਈ ਆਮਲੇਟ ਬਣਾਉਣਾ, ਮੈਗੀ ਬਣਾਉਣੀ ਹੈ, ਸਬਜ਼ੀ ਗਰਮ ਕਰਨੀ ਹੈ, ਡਾਇਰੈਕਟ ਹੋ ਜਾਏਗਾ, ਮੂਹਰੇ ਟਾਈਮਰ ਲੱਗਿਆ ਹੁੰਦਾ।
ਅੱਛਾ, ਉਹ ਵੀ ਇਹਦੇ 'ਚ ਬਣ ਜੂਗੀ।
ਉਸ ਤੋਂ ਬਾਅਦ ਇਹ 'ਚ ਪਾਣੀ ਪਾ ਦਿਓ, ਆਂਡੇ ਬੋਇਲ ਕਰ ਸਕਦੇ ਹੋ, ਕੋਈ ਸਬਜ਼ੀਆਂ ਸਟੀਮ ਕਰਨੀਆਂ ਨੇ, ਸਬਜ਼ੀਆਂ ਸਟੀਮ ਕਰ ਸਕਦੇ ਹੋ।
ਅੱਛਾ, ਇੱਥੇ ਰੱਖ ਦਿਓ।
ਇਹ ਮਲਟੀਪਰਪਜ਼ ਹੈਗੇ।
ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਜਿਵੇਂ ਆਹ ਦੇਖੋ, ਪੱਖੇ ਵਗੈਰਾ ਸਾਰੇ ਮਿਲ ਜਾਂਦੇ ਨੇ ਤੇ ਇੱਕ ਬੋਟਲ 'ਚ ਬੋਲ ਦਿਓ ਬਾਈ ਲੱਕੀ।
ਹਾਂਜੀ, ਬੋਟਲ ਭਾਜੀ ਆਪਣੇ ਕੋਲ ਨਵੇਟਾ ਇਟਲੀ ਦਾ ਬ੍ਰਾਂਡ ਹੈ, ਬੋਟਲਾਂ ਹੋਣਗੀਆਂ।
ਅੱਛਾ ਜੀ।
ਠੀਕ ਹੈ, ਬੌਨ ਸ਼ੈਫ ਦੀਆਂ ਹੋਣਗੀਆਂ।
ਨੋਵੇਟਾ ਦੀਆਂ ਨੇ।
ਹਾਂਜੀ, ਇਹ ਤੇ ਆਪਾਂ ਹਰ ਇੱਕ ਬੋਟਲ ਤੇ 60% ਡਿਸਕਾਊਂਟ ਹੈ।
ਠੀਕ ਹੈ ਜੀ। ਇਹਦਾ ਬਹੁਤ ਵਧੀਆ ਬ੍ਰਾਂਡ ਆ ਦੋਸਤੋ ਇਹ ਮੇਰਾ। ਡਿਸਕਾਊਂਟ ਜੀ।
ਹਾਂਜੀ,
ਕਿੰਨੇ ਦੀ ਮਤਲਬ ਜਿਵੇਂ ਆਹ ਬੋਟਲ ਹੈ ਜੀ ਆਪਣੇ ਕੋਲ?
ਇਹਦੀ 1600 MRP ਹੈ, ਇਹ ਸਿਰਫ 640 ਰੁਪਏ ਦੀ ਪਏਗੀ।
ਅੱਛਾ ਜੀ। ਬਹੁਤ ਵਧੀਆ ਕਲਰ, ਬਹੁਤ ਵਧੀਆ ਡਿਜ਼ਾਈਨਿੰਗ ਆ ਦੋਸਤੋ।
ਹੁਣ ਤੁਸੀਂ ਆਹ ਦੇਖ ਸਕਦੇ ਹੋ, 640 ਦੀ, 12 ਘੰਟੇ ਦੀ ਆਪਣੀ ਫੁੱਲ ਗਾਰੰਟੀ ਹੋਏਗੀ।
ਕਿੰਨੇ ਦੀ ਪਈ ਆਪਾਂ ਨੂੰ ਇਹ? 640 ਦੀ। ਠੀਕ ਹੈ ਜੀ।
ਗਰਮ ਪਾਓਗੇ ਗਰਮ, ਠੰਡਾ ਪਾਓਗੇ ਠੰਡਾ। ਆਹ 550 ਦੀ ਹੈ।
ਠੀਕ ਹੈ ਜੀ।
ਕਲਰਫੁੱਲ ਬੋਟਲਾਂ ਸਾਰੀਆਂ ਮਿਲ ਜਾਣਗੀਆਂ, ਅਲੱਗ-ਅਲੱਗ ਤਰ੍ਹਾਂ ਦੀ ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਪਈਆਂ ਨੇਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਹੁਤ ਵਧੀਆ ਡਿਜ਼ਾਈਨ, ਬਹੁਤ ਵਧੀਆ ਲੁੱਕ ਤੇ ਚੰਗੀ ਕੁਆਲਿਟੀ ਭਰਾਵਾਂ ਕੋਲੇ ਹੈਗੀ ਆ।
ਹਾਂਜੀ ਹਾਂਜੀ,
ਜਰੂਰ ਸੰਪਰਕ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਇਓ ਤੇ ਲਾਈਕ ਸ਼ੇਅਰ ਕਰਨ ਵਾਲਿਆਂ ਨੂੰ ਕੋਈ ਡਿਸਕਾਊਂਟ ਵੱਖਰਾ ਜੀ।
ਬਾਕੀ ਥੋੜੀ ਜਿਹੀ ਆਪਾਂ ਗੱਲ ਕਰਨੀ ਭੁੱਲ ਗਏ ਆ, ਜਿਵੇਂ ਅੱਜ ਕੱਲ੍ਹ ਫਲਾਈਂਗ ਕਿਲਰ ਮੱਖੀਆਂ ਬਹੁਤ ਨੇਗੀਆਂ ਗਰਮੀਆਂ 'ਚ,
ਹਾਂਜੀ। ਗਰਮੀਆਂ 'ਚ ਹਾਂ ਮੱਖੀਆਂ ਬਹੁਤ ਤੰਗ ਕਰਦੀਆਂ।
ਰੀਅਲ ਲਾਈਫ ਦਾ ਹੈਗਾ। ਜੇ ਮਾਰਕੀਟ 'ਚੋਂ ਬਾਏ ਕਰੋਗੇ 1200 ਰੁਪਏ ਦਾ, ਆਪਾਂ ਰੂਟੀਨ 'ਚ 1000 ਰੁਪਏ ਦਾ ਸੇਲ ਕਰਦੇ ਆ।
ਅੱਛਾ ਜੀ। ਅੱਛਾ ਜੀ। 1000 ਰੁਪਏ ਦਾ ਦੋਸਤੋ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ,
ਘਰ ਦੇ ਵਿੱਚ ਜੇ ਤੁਹਾਨੂੰ ਗਰਮੀਆਂ ਦੇ ਵਿੱਚ ਮੱਖੀਆਂ ਤੰਗ ਕਰਦੀਆਂ ਤਾਂ ਇਹ ਚੀਜ਼ ਬਹੁਤ ਵਧੀਆ ਵਧੀਆ ਰਿਜ਼ਲਟ ਹੈ ਇਹਦਾ ਜੀ।
ਇਹ ਪਲੱਗ ਲਾ ਦਿਓ, ਸਾਰੀਆਂ ਮੱਖੀਆਂ ਪੂਰੇ ਸਰ ਗਾਰੰਟੀ ਵਾਰੰਟੀ ਨਾਲ ਹੈ, ਰਿਜ਼ਲਟ ਤਾਂ ਆਟੋਮੈਟਿਕਲੀ ਕੰਪਨੀ ਦਾ ਮਾਲ ਹੈ।
ਰੀਅਲ ਲਾਈਫ ਕੰਪਨੀ ਆ ਦੋਸਤੋ।
ਹਾਂਜੀ, ਨਹੀਂ ਨਹੀਂ, ਜਿਹੜਾ ਤੁਹਾਡੀ ਵੀਡੀਓ ਦੇਖਾ ਉਹਨੂੰ ਵੀ ਆਪਾਂ 850 ਹੀ ਦੇਵਾਂਗੇ।
1000 ਰੁਪਏ ਦੀ ਜੀ। 850 ਦੀ ਜੀ।
ਹਾਂਜੀ, ਜੇ ਬੜੀ ਲੈਣੀ ਹੈ, ਬੜੀ ਜਿਵੇਂ ਆ ਤੁਸੀਂ ਦੇਖ ਸਕਦੇ ਹੋ,
ਵੀਡੀਓ ਸ਼ੇਅਰ ਕਰਕੇ ਆਇਓ। ਠੀਕ ਹੈ ਜੀ।
ਇਹਨੂੰ ਹੈਂਗ ਕਰਨੀ ਹੈ, ਹੈਂਗ ਵੀ ਕਰ ਸਕਦੇ ਹੋ, ਰੱਖਣੀ ਹੈ ਰੱਖ ਵੀ ਸਕਦੇ ਹੋ, ਕਿਤੇ ਮਰਜ਼ੀ ਸਾਈਡ ਤੇ ਰੱਖ ਦਿਓ।
ਅੱਛਾ ਜੀ।
ਕੋਈ ਟਿਊਬ ਝੜਨ ਦਾ ਡਰ ਨਹੀਂ, ਕਿਉਂਕਿ ਸਟੇਟ ਹੈ, ਜਿਹੜੀ ਸਾਈਡ ਵਾਲੀ ਹੁੰਦੀ ਹੈ ਉਹਤੇ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਇਹਦਾ ਹੁਣ ਸੇਲ ਪ੍ਰਾਈਸ ਮਾਰਕੀਟ 'ਚ 3500 3000 ਹੈ, ਆਪਾਂ 2500 ਦੀ ਸੇਲ ਕਰਦੇ ਹਾਂ।
ਠੀਕ ਹੈ ਜੀ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਉਹਨੂੰ ਆਪਾਂ ਸਪੈਸ਼ਲ 300 ਰੁਪਏ ਡਿਸਕਾਊਂਟ ਦਵਾਂਗੇ।
2500 ਰੁਪਏ ਦੀ ਜੀ। ਠੀਕ ਹੈ ਜੀ। ਠੀਕ ਹੈ ਜੀ। ਰੀਅਲ ਲਾਈਫ ਕੰਪਨੀ ਆ ਦੋਸਤੋ। ਕਿੰਨੇ ਜੀ? 3000?
ਸਿਰਫ 2200 ਦੀ ਜੀ, 2200 ਦੀ।
2200 ਦੀ ਜੀ। 2200 ਚ ਦੋਸਤੋ ਤੁਸੀਂ ਮੱਖੀਆਂ ਤੋਂ, ਮੱਛਰ ਤੋਂ ਛੁਟਕਾਰਾ ਪਾ ਸਕਦੇ ਹੋ। ਮੱਛਰ ਮੁੱਛਰ ਨੂੰ ਵੀ ਕਰਦਾ ਖਤਮ।
ਮੈਂ ਕਹਿੰਦਾ ਜੀ ਕੁਝ ਮਰਜ਼ੀ ਹੈ, ਇਹਦੇ ਅੰਦਰ ਤਾਂ ਕਰੰਟ ਆ, ਜੇ ਬੰਦਾ ਤਾਂ ਲੋਹ ਨਿਕਲ ਜੂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਪਣੇ ਕੋਲੇ ਆ ਬੱਚਿਆਂ ਦੀਆਂ ਕਾਰਸ ਹੁੰਦੀਆਂ ਨੇਗੀਆਂ, 4x4, ਆਪਣੇ ਕੋਲ 7000 ਤੋਂ ਸਟਾਰਟ ਹੋ ਜਾਂਦੀਆਂ ਨੇ, 10,500 ਤੱਕ ਆ ਹੈ।
ਅੱਛਾ ਜੀ।
ਮਾਰਕੀਟ 'ਚ ਜਿਹੜੀ ਇਹ ਪ੍ਰਾਈਸ ਹੈਗੀ, 10,500 ਤੋਂ ਸਟਾਰਟਿੰਗ ਹੈ।
ਓਕੇ ਜੀ, ਓਕੇ।
ਆਪਣੇ ਕੋਲ ਐਂਡ ਪ੍ਰਾਈਸ 10,500 ਹੈ।
ਦੋਸਤੋ, ਨੰਬਰ ਦੇਵਾਂਗੇ ਨਾਲ ਸਾਰੀ ਕੁਐਰੀ, ਜੇ ਤੁਹਾਡੀ ਕੋਈ ਹੋਰ ਕੁਐਰੀ ਹੋਈ ਤਾਂ ਕਾਲ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਉਂਗੇ ਤਾਂ ਐਕਸਟਰਾ ਡਿਸਕਾਊਂਟ ਹੋਰ ਮਿਲੂਗਾ।
ਜਿਹੜਾ ਭਾਜੀ ਤੁਹਾਡੀ ਵੀਡੀਓ ਦੇਖ ਕੇ ਆਏਗਾ ਤੇ 5000 ਦੀ ਪਰਚੇਸ ਕਰੇਗਾ, ਉਹਨੂੰ ਇੱਕ ਸਰਪ੍ਰਾਈਜ਼ ਗਿਫਟ ਵੀ ਦਵਾਂਗੇ।
ਇੱਕ ਸਰਪ੍ਰਾਈਜ਼ ਗਿਫਟ 5000 ਦੀ ਪਰਚੇਜਿੰਗ।
ਹਾਂਜੀ।
ਠੀਕ ਹੈ ਦੋਸਤੋ, ਧੰਨਵਾਦ ਜੀ।